ਰੁਖ ਕਰੀਏ ਖਬਰਾਂ ਦਾ। ਸਭ ਤੋਂ ਪਹਿਲੀ ਖਬਰ ਤੇ ਮਿੰਟੂ ਜੀ ਜੇਕਰ ਆਪਾਂ ਚੱਲੀਏ ਤਾਂ ਪੰਜਾਬ ਸਰਕਾਰ ਨੇ ਨਵੀਂ ਮੁਹਿੰਮ ਛੇੜ ਦਿੱਤੀ ਹੈ। ਕਹਿੰਦੇ ਹੁਣ ਇਸ ਮੁਹਿੰਮ ਦੇ ਵਿੱਚ ਨਿਸ਼ਾਨੇ ਤੇ ਗੈਂਗਸਟਰ ਨੇ, ਗੈਂਗਸਟਰਾਂ ਦੇ ਵਿਰੁੱਧ ਜ਼ੋਰਦਾਰ ਮੁਹਿੰਮ ਦਾ ਜਿਹੜਾ ਆਗਾਜ਼ ਕੀਤਾ ਗਿਆ ਹੈ, ਇਹਦਾ ਕੋਈ ਨਾਮ ਵੀ ਰੱਖਿਆ ਗਿਆ ਹੋਊ, ਕਿਉਂਕਿ ਨੋਮਨਕਲੇਚਰ ਦੀ ਤਾਂ ਆਦਤ ਪਈ ਹੋਈ ਹੈ ਸੈਂਟਰ ਵਾਲਿਆਂ ਨੂੰ ਵੀ ਤੇ ਪੰਜਾਬ ਵਾਲਿਆਂ ਨੂੰ ਵੀ। ਤੇ ਇਸ ਸਾਰੇ ਨੂੰ ਕਿਵੇਂ ਦੇਖਦੇ ਹੋ, ਕਿੰਨਾ ਕੁ ਇਹ ਢੁਕਵਾਂ ਹੋਊਗਾ ਤੇ ਕਿੰਨਾ ਕੁ ਇਹਦੇ ਵਿੱਚ ਗਲਤੀਆਂ ਹੋ ਸਕਦੀਆਂ ਨੇ, ਪਾਇਓ ਚਾਨਣਾ।
ਦੇਖੋ, ਇਸ ਨੂੰ ਨਾਂ ਦਿੱਤਾ ਗਿਆ ਆਪਰੇਸ਼ਨ ਪ੍ਰਹਾਰ, ਜਿਹੜਾ ਕਿ ਪੰਜਾਬ ਦੇ ਵਿੱਚ ਕਹਿੰਦੇ ਕਿ ਬਹੱਤਰ ਘੰਟੇ ਜਾਰੀ ਰਹੂਗਾ। ਤੇ ਇਸ ਤੋਂ ਬਾਅਦ ਜਿਵੇਂ ਅੱਜ ਸਵੇਰੇ ਡੀਜੀਪੀ ਸਾਹਿਬ ਨੇ ਇਸ ਦਾ ਐਲਾਨ ਕੀਤਾ, ਇਸ ਦੀ ਸ਼ੁਰੂਆਤ ਦਾ ਸਾਰਿਆਂ ਨੂੰ ਦੱਸਿਆ, ਤਾਂ ਉਸ ਤੋਂ ਬਾਅਦ ਜੇ ਤੁਸੀਂ ਵੇਖੋਗੇ ਇੱਕ ਹੈਲਪਲਾਈਨ ਨੰਬਰ ਜਿਹੜਾ ਹੈ ਉਹ ਵੀ ਇਹਨਾਂ ਨੇ ਪਬਲਿਸ਼ ਕਰ ਦਿੱਤਾ ਕਿ ਇਹਦੇ ਤੇ ਗੈਂਗਸਟਰਾਂ ਬਾਰੇ ਸੂਚਨਾ ਜਿਹੜੀ ਹੈ ਮੁਹੱਈਆ ਕਰਵਾਈ ਜਾ ਸਕਦੀ ਆ।
ਜੀ
ਇਸ ਤੋਂ ਬਾਅਦ ਸਮੇਤ ਬਲਤੇਜ ਪੰਨੂ ਜੀ ਦੇ ਕਈ ਇਹਨਾਂ ਦੇ ਜਿਹੜੇ ਆਗੂ ਸੀ, ਉਹਨਾਂ ਨੇ ਪ੍ਰੈਸ ਵਾਰਤਾ ਵੀ ਕੀਤੀਆਂ।
ਜੀ
ਅੱਛਾ, ਇੰਟਰਸਟਿੰਗ ਗੱਲ ਇਹ ਆ ਕਿ ਇਸ ਤੋਂ ਬਾਅਦ ਕੁਝ ਥਾਵਾਂ ਤੇ ਇਹਨਾਂ ਨੇ ਛਾਪੇਮਾਰੀ ਕਰਨ ਉਪਰੰਤ ਹਿਰਾਸਤ ਜਿਹੜੀ ਹੈ ਉਹ ਵੀ ਵਿਖਾਈ ਕਿ ਫਲਾਣੀ ਥਾਂ ਤੇ ਇੰਨੇ ਹਿਰਾਸਤ ਦੇ ਵਿੱਚ, ਇੰਨੇ ਹਿਰਾਸਤ ਦੇ ਵਿੱਚ।
ਜੀ
ਅਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਇੱਕ ਗੈਂਗਸਟਰ ਨੂੰ ਅੱਜ ਐਨਕਾਊਂਟਰ 'ਚ ਮਾਰ ਦਿੱਤਾ ਗਿਆ। ਮਨੀ ਪ੍ਰਿੰਸ ਸੀ, ਇਹ ਪਹਿਲਾਂ ਭੱਜਿਆ ਸੀਗਾ, ਉਦੋਂ ਵੀ ਐਨਕਾਊਂਟਰ ਤੋਂ ਬਾਅਦ ਹੀ ਜ਼ਖਮੀ ਸੀਗਾ, ਅੱਜ ਫੇਰ ਇਹਨੂੰ ਇਹਨਾਂ ਨੇ ਮਾਰ ਦਿੱਤਾ। ਐਨਕਾਊਂਟਰ ਬਹੁਤ ਤਕੜੇ ਹੋ ਰਹੇ ਨੇ, ਬਹੁਤ ਅਜੀਬ ਸਥਿਤੀ ਹੈ।
ਜੀ
ਤੁਸੀਂ ਦੇਖੋ ਨਾ, ਰਾਣਾ ਬਲੋਚੌਰੀਏ ਦਾ ਜਿਹੜਾ ਕਾਤਲ ਮਾਰਿਆ ਐਨਕਾਊਂਟਰ ਹੋਇਆ ਜਿਹੜਾ, ਬੜਾ ਇੰਟਰਸਟਿੰਗ ਹੈ ਨਾ।
ਜੀ
ਉਹ ਕਹਿੰਦੇ ਜੀ ਪੁਲਿਸ ਹਿਰਾਸਤ ਚੋਂ ਭੱਜ ਗਿਆ,
ਬਿਲਕੁਲ। ਹੂੰ
ਪੁਲਿਸ ਹਿਰਾਸਤ ਚੋਂ ਭੱਜ ਗਿਆ ਤੇ ਫੇਰ ਛੇ ਸੱਤ ਘੰਟਿਆਂ ਬਾਅਦ ਆ ਗਿਆ ਕਿਤੋਂ ਹਥਿਆਰ ਲੈ ਕੇ।
ਬਿਲਕੁਲ।
ਸਾਡੇ ਤੇ ਉਹਨੇ ਹਮਲਾ ਕੀਤਾ, ਅਸੀਂ ਉਹਨੂੰ ਮਾਰਤਾ, ਪਰ ਅੱਜ ਤੱਕ ਪੁਲਿਸ ਇਹ ਨਹੀਂ ਦੱਸ ਪਾਈ ਕਿ ਉਹਨੂੰ ਹਥਿਆਰ ਕਿੱਥੋਂ ਮਿਲ ਗਏ।
ਹੂੰ
ਜਿਹੜਾ ਜਾਨ ਬਚਾਉਣ ਵਾਸਤੇ ਪਹਿਲਾਂ ਇੱਥੋਂ ਨਿਕਲ ਕੇ ਤੇ ਤੁਸੀਂ ਫੜ ਕੇ ਤਾਂ ਕਿੱਥੋਂ ਬੰਗਾਲ ਚੋਂ ਲਿਆਂਦਾ ਕਿ ਕਿੱਥੋਂ ਲਿਆਂਦਾ, ਉਹ ਅੱਠ ਘੰਟੇ ਤੁਹਾਡੇ ਤੋਂ ਦੂਰ ਹੋ ਕੇ ਫੇਰ ਆ ਗਿਆ ਗੋਲੀ ਚਲਾਉਣ।
ਹੂੰ ਜੀ ਜੀ
ਪਰ ਜਿਸ ਬੰਦੇ ਤੋਂ ਪਿਸਤੌਲ ਲੈ ਕੇ ਆਇਆ, ਪਿਸਟਲ ਲੈ ਕੇ ਆਇਆ, ਕਿੱਥੋਂ ਲੈ ਕੇ ਆਇਆ, ਕਿਹਦੇ ਤੋਂ ਲੈ ਕੇ ਆਇਆ, ਅੱਜ ਤੱਕ ਨਹੀਂ ਪਤਾ।
ਜੀ ਜੀ
ਹੈ ਕੋਈ ਇਸ ਤਰ੍ਹਾਂ ਦੀ ਕਹਾਣੀ? ਤਾਂ ਮਤਲਬ ਕਿ ਅਜੀਬ ਹੈ। ਵੈਸੇ ਮੈਂ ਤੁਹਾਨੂੰ ਬਹੁਤ ਦੇਰ ਪਹਿਲਾਂ ਕਹਿ ਦਿੱਤਾ ਸੀਗਾ ਕਿ ਪੰਜਾਬ ਦੀ ਧਰਤੀ ਨੇ ਹੁਣ ਐਨਕਾਊਂਟਰਾਂ ਦਾ ਇੱਕ ਬਹੁਤ ਵੱਡਾ ਅਧਿਆਇ ਦੇਖਣਾ ਹੈ। ਠੀਕ ਹੈ ਜੀ, ਉਹ ਚੱਲ ਰਿਹਾ, ਥੋੜਾ ਚੱਲ ਰਿਹਾ ਸੀ, ਹੁਣ ਪੂਰਾ ਜ਼ੋਰਦਾਰ ਚੱਲੇਗਾ।
ਜੀ
ਇਹਦੇ ਵਿੱਚ ਸਾਫ਼ ਗੱਲ ਹੈ, ਦੇਖੋ ਕਿ ਭਾਜਪਾ ਇੱਥੇ ਰੈਲੀ ਕਰਨ ਜਾ ਰਹੀ ਆ ਮੇਰੇ ਖਿਆਲ ਦੇ ਨਾਲ ਲਾ ਲਓ ਫਰਵਰੀ ਬਾਈ ਦੇ ਕਰੀਬ, ਠੀਕ ਹੈ
ਜੀ ਜੀ।
ਜਿੰਨੀ ਕੁ ਆਪਣੇ ਕੋਲ ਜਾਣਕਾਰੀ ਹੈ ਕਿ ਅਮਿਤ ਸ਼ਾਹ ਤੋਂ ਇਲਾਵਾ ਯੋਗੀ ਨੂੰ ਇੱਕ ਵਿਸ਼ੇਸ਼ ਕੇਂਦਰ ਬਣਾਇਆ ਜਾ ਰਿਹਾ ਭਾਜਪਾ ਵੱਲੋਂ, ਖਿੱਚ ਦਾ ਕੇਂਦਰ
ਜੀ,
ਕਿਉਂਕਿ ਪੂਰੇ ਇੰਡੀਆ 'ਚ ਜਦੋਂ ਵੀ ਇਸ ਤਰ੍ਹਾਂ ਦੀ ਕੋਈ ਆਪਾਂ ਸਮੱਸਿਆ ਦੇਖਦੇ ਹਾਂ ਤਾਂ ਭਾਜਪਾ ਉਸ ਤੇ ਬਦਲਵੇਂ ਰੂਪ ਦੇ ਵਿੱਚ, ਕਿ ਉਸ ਤੇ ਕਾਟਵੇਂ ਰੂਪ ਦੇ ਵਿੱਚ ਬਲਡੋਜ਼ਰ ਮਾਡਲ ਦਿੰਦੀ ਹੈ ਕਿ ਆਹ ਦੇਖੋ ਸਾਡੇ ਕੋਲ ਬਲਡੋਜ਼ਰ ਬਾਬਾ ਹੈ। ਤਾਂ ਇਸ ਗੱਲ ਨੂੰ ਇਹ ਬਖੂਬੀ ਜਾਣਦੇ ਨੇ, ਬਖੂਬੀ ਸਮਝਦੇ ਨੇ
ਜੀ।
ਆਮ ਆਦਮੀ ਪਾਰਟੀ ਨੂੰ ਪਤਾ ਹੈ ਕਿ ਵੈਸੇ ਤੇ ਤੁਹਾਨੂੰ ਪਤਾ ਹੀ ਆ ਇਹਨਾਂ ਦਾ ਕੋਈ ਬਹੁਤਾ ਫਰਕ ਨਹੀਂ ਹੈਗਾ ਬੀਜੇਪੀ ਦੇ ਨਾਲੋਂ ਨਾ, ਕੋਈ ਜ਼ਿਆਦਾ ਫਰਕ ਨਹੀਂ ਹੈਗਾ, ਪਰ ਇੱਕ ਦੂਜੇ ਨੂੰ ਕਾਪੀ ਕਰਨ ਦੇ ਵਿੱਚ ਵੀ ਇਹਨਾਂ ਦਾ ਕੋਈ ਜ਼ਿਆਦਾ ਫਰਕ ਨਹੀਂ। ਹੁਣ ਇਹਨਾਂ ਨੂੰ ਲੱਗ ਰਿਹਾ ਹੈ ਕਿ ਪੰਜਾਬ ਦੇ ਵਿੱਚ ਇਹ ਮਸਲਾ ਜਿਹੜਾ ਜੇ ਆਪਾਂ ਦੇਖੀਏ, ਜੇ ਭਾਜਪਾ ਚਾਹੁੰਦੀ ਆ ਤਾਂ ਉਹ ਨਾ ਸਿਰਫ ਹਿੰਦੂ ਵੋਟ ਦੀ ਜਾਂ ਕਾਰੋਬਾਰੀ ਵੋਟ ਦੀ ਸਫਬੰਦੀ ਕਰ ਸਕਦੀ ਆ, ਬਲਕਿ ਲਾਅ ਐਂਡ ਆਰਡਰ ਤੇ ਦੂਸਰੇ ਵੋਟ ਬੈਂਕਾਂ ਨੂੰ ਵੀ ਖਿੱਚ ਸਕਦੀ ਹੈ, ਉਹਦੇ 'ਚ ਚਾਹੇ ਕੋਈ ਵੀ ਹੋਵੇ। ਲਿਹਾਜ਼ਾ ਅੱਜ ਜੇ ਆਪਾਂ ਦੇਖੀਏ ਤਾਂ ਇਹਨਾਂ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਬਹੱਤਰ ਘੰਟਿਆਂ ਦੇ ਵਿੱਚ ਯਾਨੀ ਸਾਰਿਆਂ ਦੀ ਮੈਪਿੰਗ ਕੀਤੀ ਗਈ ਆ, ਕੌਣ ਯਾਰ ਦੋਸਤ ਰਿਸ਼ਤੇਦਾਰ ਸਾਰੇ ਰਡਾਰ ਤੇ ਆ, ਮਤਲਬ ਸਾਫ਼ ਹੈ। ਡੀਜੀਪੀ ਨੂੰ ਜਿੰਨਾ ਕੁ ਮੈਂ ਸੁਣਿਆ ਉਹਦੇ ਚੋਂ ਸੰਦੇਸ਼ ਇਹੋ ਨਿਕਲਦਾ ਹੈ, ਉਹਦੇ ਚੋਂ ਮਤਲਬ ਇਹੋ ਨਿਕਲਦਾ ਹੈ ਕਿ ਭਾਈ ਸਾਰਿਆਂ ਨੂੰ ਸਕੈਨ ਕਰਾਂਗੇ, ਸਾਰਿਆਂ ਨੂੰ ਰਡਾਰ ਤੇ ਲਵਾਂਗੇ। ਐਨਕਾਊਂਟਰ ਠੀਕ ਆ, ਐਲਾਨੀਆ ਤਾਂ ਨਹੀਂ ਕਹਿੰਦੀ ਹੁੰਦੀ ਪੁਲਿਸ, ਪਰ ਐਨਕਾਊਂਟਰ ਤੇ ਆਪਾਂ ਨੂੰ ਪਤਾ ਕਿ ਹੁਣ ਐ ਸਾਬੋਂ ਜ਼ਿਆਦਾ ਹੀ ਕੰਮ ਚੱਲ ਰਿਹਾ। ਤੋ ਇਸ ਵਾਸਤੇ ਕਿਉਂਕਿ ਜਿਵੇਂ ਜਿਵੇਂ ਫਿਰੌਤੀਆਂ ਵੱਧ ਰਹੀਆਂ, ਤੁਸੀਂ ਇਹ ਦੇਖੋ ਨਾ ਕਿ ਆਮ ਆਦਮੀ ਪਾਰਟੀ ਦੇ ਵੀ ਬੰਦੇ ਬਹੁਤ ਨਿਸ਼ਾਨੇ ਤੇ ਆਏ ਨੇ, ਕਿੰਨੇ ਆਗੂ ਤੇ ਜਿਹੜੇ ਆ ਉਹ ਮਾਰ ਦਿੱਤੇ ਆ। ਮੇਰੇ ਖਿਆਲ ਦੇ ਨਾਲ ਘੱਟੋ ਘੱਟ ਜੇ ਤੁਸੀਂ ਵੇਖੋਗੇ ਇਹਨਾਂ ਚੌਂ ਸਾਲਾਂ ਦੇ ਵਿੱਚ ਇਹਨਾਂ ਦੇ ਆਪਣੇ ਵੀ ਅੱਧੀ ਦਰਜਨ ਤੋਂ ਵੱਧ ਆਗੂ ਮਰ ਗਏ ਹੋਣਗੇ
ਜੀ।
ਤੋ ਇਸ ਵਾਸਤੇ ਆਪਾਂ ਨੂੰ ਇਹ ਹੁਣ ਦੇਖਣਾ ਪਏਗਾ ਕਿ ਲੜਾਈ ਅਗਾਂਹ ਕਿਸ ਦਿਸ਼ਾ ਵੱਲ ਜਾਂਦੀ ਆ, ਕਿੰਨੀ ਕੁ ਦੂਰ ਤੱਕ ਜਾਂਦੀ ਆ। ਪਰ ਇਹ ਸਾਫ਼ ਹੈ, ਹਾਲਾਂਕਿ ਜੇ ਤੁਸੀਂ ਵੇਖੋ ਕਿ ਪੰਜਾਬ ਦੇ ਵਿੱਚ ਹੁਣ ਗੈਂਗਸਟਰਾਂ ਦੇ ਨਾਮ ਤੇ ਜਾਇਜ਼ ਹੋ ਰਿਹਾ, ਨਜਾਇਜ਼ ਹੋ ਰਿਹਾ, ਇਹਨਾਂ ਚੀਜ਼ਾਂ ਦਾ ਕਿਸੇ ਨੂੰ ਕੋਈ ਫਰਕ ਨਹੀਂ ਪੈ ਰਿਹਾ। ਲੋਕ ਇੰਨੇ ਤੰਗ ਪਰੇਸ਼ਾਨ ਹੋਏ ਪਏ ਨੇ ਕਿਉਂਕਿ ਕਾਰੋਬਾਰੀਆਂ ਦੇ ਘਰਾਂ ਦੇ ਅੱਗੇ ਜਾਂ ਕਹਿ ਲਓ ਕਿ ਕਰਿਆਨੇ ਵਾਲੇ, ਮਤਲਬ ਕਿ ਪਤਾ ਹੀ ਨਹੀਂ ਕਿ ਹੁਣ ਤੇ ਐਨ ਆਰ ਆਈ ਵੀ ਜਿਹੜੇ ਆ, ਜਿਹੜੇ ਉਧਰੋਂ ਛੱਡ ਛਡਾ ਕੇ ਆਏ ਆ, ਉਹਨਾਂ ਨੂੰ ਵੀ ਇੱਧਰ ਤੰਗੀ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਇਸ ਕਰਕੇ ਗੁਰਪ੍ਰੀਤ ਜੀ ਇਹ ਸਾਫ਼ ਸੀ, ਇਹ ਵਕਤ ਦਾ ਕਹਿ ਲਓ ਕਿ ਤਕਾਜ਼ਾ ਵੀ ਸੀ ਕਿ ਅਖੀਰ ਇਹਨਾਂ ਨੂੰ ਕਦਮ ਪੁੱਟਣੇ ਪੈਣੇ ਸੀ ਤੇ ਅੱਜ ਇਹਨਾਂ ਨੇ ਐਲਾਨੀਆ ਕਹਿ ਦਿੱਤਾ ਕਿ ਲਓ ਜੀ ਅਸੀਂ ਪ੍ਰਹਾਰ, ਪ੍ਰਹਾਰ ਹਿੰਦੀ ਦਾ ਸ਼ਬਦ ਆ, ਵੈਸੇ ਤੇ ਪੰਜਾਬ ਪੁਲਿਸ ਨੂੰ ਇਹਦਾ ਸ਼ਬਦ ਮਤਲਬ ਕਿ ਜੇ ਇਹਨਾਂ ਨੇ ਲੱਭਣਾ ਹੁੰਦਾ ਤੇ Punjabi ਚ ਸੋਹਣਾ ਲੱਭ ਦਿੰਦੇ ਆਪਾਂ। ਚਲੋ ਆਪਾਂ ਨੂੰ ਕਿਹੜਾ ਤਨਖਾਹ ਤੇ ਰੱਖਿਆ ਕਿ ਅਸੀਂ ਇਹਨੂੰ ਫ੍ਰੀ ਚ ਦੇ ਦਈਏ ਸ਼ਬਦ, ਪਰ ਗੱਲ ਇਹ ਆ ਕਿ ਜੇ ਆਡੀਅੰਸ ਨੂੰ ਦੱਸਣਾ ਹੋਵੇ ਤਾਂ ਪ੍ਰਹਾਰ ਇੱਕ ਨਾਨਾ ਪਾਟੇਕਰ ਦੀ ਫਿਲਮ ਵੀ ਹੈ।
ਜੀ।
ਪ੍ਰਹਾਰ ਦਾ ਮਤਲਬ ਹੁੰਦਾ ਹਮਲਾ। ਹਮਲੇ ਦੇ ਸਾਡੇ ਕੋਲ ਹਮਲਾ ਵੀ ਆ ਸ਼ਬਦ ਤੇ ਸਾਡੇ ਕੋਲ ਹੱਲਾ ਵੀ ਸ਼ਬਦ ਆ।
ਜੀ।
ਪਰ ਖੈਰ,
ਹਮਲਾ, ਹੱਲਾ, ਵਾਰ, ਵਾਰ ਵੀ ਕਿਹਾ ਆਖ ਸਕਦੇ ਹਾਂ।
ਵਾਰ ਵਾਰ ਤਾਂ ਤੁਸੀਂ ਉਹ ਦੇਖਦੇ ਹੋ ਨਾ, ਅੰਗਰੇਜ਼ੀ ਦਾ ਸ਼ਬਦ ਆ ਗਿਆ ਨਾ, ਵਾਰ ਅਗੇਂਸਟ ਟੈਰਰ ਜਾਂ ਵਾਰ ਔਨ ਡਰੱਗ।
ਜੀ। ਨਹੀਂ ਨਹੀਂ ਨਹੀਂ, ਜਿਹੜਾ ਤਲਵਾਰ ਦਾ ਵਾਰ ਕੀਤਾ ਜਾਂਦਾ ਉਹ ਵਾਲਾ ਵਾਰ ਸ਼ਬਦ ਵਰਤ ਸਕਦੇ ਜੀ।
ਵਾਰ, ਹਾਂ, ਵਾਰ ਵੀ ਸ਼ਬਦ ਹੈਗਾ, ਵਾਰ ਵੀ ਆਪਾਂ ਸ਼ਬਦ ਇਸਤੇਮਾਲ ਕੀਤਾ ਜਾਂਦਾ, ਪਰ ਅਟੈਕ ਦਾ ਸ਼ਬਦ ਆਪਣੇ ਕੋਲ ਹੱਲਾ ਜਾਂ ਹਮਲਾ ਹੁੰਦਾ ਹੈ।
ਹੂੰ।
ਤਾਂ ਇਹ ਪ੍ਰਹਾਰ ਅਟੈਕ ਵਾਲਾ ਹੈ ਜੀ।
ਜੀ।
ਵਾਰ ਤਾਂ ਆਪਾਂ ਕੋਈ ਫੱਟ ਕਹਿ ਦਿੰਦੇ ਆ ਨਾ ਕਿ ਆਪਾਂ ਜਿਹੜੀ ਚੀਜ਼ ਨੂੰ ਕੱਟਦੇ ਆ ਜੀ।
ਜੀ ਜੀ। ਜੀ ਜੀ। ਸੋ ਇਸ ਤੋਂ ਅਗਲੀ ਖਬਰ ਵੱਲ ਜੇਕਰ ਆਪਾਂ ਵਧੀਏ ਤਾਂ ਗੱਲ ਕਰ ਲੈਂਦੇ ਹਾਂ ਅਮ੍ਰਿਤਪਾਲ ਸਿੰਘ ਹੁਣਾਂ ਦੇ ਮਾਮਲੇ ਦੀ। ਇਸ ਦੇ ਵਿੱਚ ਪੰਜਾਬ ਸਰਕਾਰ ਨੂੰ ਜੁਰਮਾਨਾ ਹੋ ਗਿਆ। ਇਹ ਜੁਰਮਾਨਾ ਕਿਸ ਗੱਲ ਦਾ ਤੇ ਕਿਹੜੇ ਮਾਮਲੇ ਦੀ ਸੁਣਵਾਈ ਹੋ ਰਹੀ ਸੀ, ਇਹ ਜ਼ਰੂਰ ਦੱਸਿਓ। ਪਹਿਲਾਂ ਅਮ੍ਰਿਤਪਾਲ ਸਿੰਘ ਵਾਲੇ ਮਾਮਲੇ ਨੂੰ ਵੀ ਉਲਝਾ ਲੈਂਦੇ ਆ ਨਾ ਆਪਾਂ ਵੀ ਐਨ ਐਸ ਏ ਦੀ ਗੱਲ ਚੱਲ ਰਹੀ ਹੈ ਜਾਂ ਫਿਰ ਜਿਹੜੀ ਉਹਨਾਂ ਦੇ ਵੱਲੋਂ ਮੰਗੀ ਜਾ ਰਹੀ ਸੀ ਇਜਾਜ਼ਤ ਅਟੈਂਡ ਕਰਨ ਦੀ ਸੈਸ਼ਨ ਨੂੰ, ਉਹ ਵਾਲੀ ਗੱਲ ਹੈ।
ਇੱਕ ਗੱਲ ਤੇ ਕਲੀਅਰ ਹੈ ਕਿ ਹੁਣ ਦੇਖੋ, ਜਿਹੜਾ ਉਦੋਂ ਦਾ ਸਰਦ ਰੁੱਤ ਦਾ ਸੈਸ਼ਨ ਸੀ ਜਿਹਦੇ ਵਾਸਤੇ ਇਜਾਜ਼ਤ ਮੰਗੀ ਜਾ ਰਹੀ ਸੀ ਗੁਰਪ੍ਰੀਤ, ਉਹ ਓਵਰ ਹੋ ਚੁੱਕਾ ਹੈ। ਤਾਂ ਜਦੋਂ ਉਹ ਐਪੀਸੋਡ ਹੀ ਕਲੋਜ਼ ਹੋ ਗਿਆ, ਹੁਣ ਤੇ ਗਾਂਹ ਮਤਲਬ ਕਿ ਬਜਟ ਸੈਸ਼ਨ ਆਉਣ ਵਾਲਾ ਨੇ, ਸ਼ਾਇਦ ਉਦੋਂ ਚਾਰਾਜੋਈ ਹੋਵੇ।
ਬਿਲਕੁਲ। ਜੀ।
ਕਲੀਅਰ ਹੋ ਗਿਆ। ਦੂਜਾ ਕਿ ਇਹ ਐਨ ਐਸ ਏ ਦਾ ਜਿਹੜਾ ਤੀਸਰਾ ਵਾਧਾ ਹੈ ਉਸ ਨੂੰ ਚੈਲੰਜ ਕੀਤਾ ਗਿਆ ਅਮ੍ਰਿਤਪਾਲ ਸਿੰਘ ਹੋਰਾਂ ਦੀ ਟੀਮ ਵੱਲੋਂ। ਵੇਖੋ, ਇਹਦੇ ਤੇ ਨਿਬੇੜਾ ਹੋਣਾ ਬੜਾ ਜ਼ਰੂਰੀ ਹੈ, ਕਿਉਂਕਿ ਕਿਸੇ ਵੀ ਬੰਦੇ ਨੂੰ ਤੁਸੀਂ ਅਨੰਤ ਕਾਲ ਤੱਕ, ਚਲੋ ਦੂਜੇ ਟਰਾਇਲ ਹੈ ਉਹ ਤੁਸੀਂ ਕਰੋ, ਜਿਹਦੇ 'ਚ ਕੋਈ ਦੋਸ਼ੀ ਹੈ ਉਹਨੂੰ ਦੋਸ਼ੀ ਸਾਬਤ ਕਰ ਲਓ, ਜਿਹਦੇ 'ਚ ਅਗਲਾ ਬੇਗੁਨਾਹ ਘਰੇ ਜਾਵੇ।
ਬਿਲਕੁਲ।
ਤਾਂ ਮਤਲਬ ਕਿ ਇਹ ਕਿ ਅਨੰਤ ਕਾਲ ਤੱਕ ਥੋੜੀ ਤੁਸੀਂ ਕਿਸੇ ਨੂੰ N S A N S A N S A ਤਹਿਤ ਬੰਦ ਕਰੀ ਰੱਖੋ। ਤਾਂ ਉਹ ਚੈਲੰਜ ਤਾਂ ਫਿਰ ਹੁੰਦਾ ਕੋਰਟ ਦੇ ਵਿੱਚ।
ਜੀ।
ਤੇ ਤੁਹਾਨੂੰ ਪਤਾ ਹੀ ਹੈ ਕਿ ਸੁਪਰੀਮ ਕੋਰਟ ਨੇ ਟਾਈਮ ਬਾਉਂਡ ਕੀਤਾ ਸੀਗਾ, ਹਾਈ ਕੋਰਟ ਨੇ ਗਾਂਹ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਸੀ।
ਜੀ।
ਦਸ ਹਜ਼ਾਰ ਰੁਪਈਆ ਜੁਰਮਾਨਾ ਠੋਕਿਆ ਗਿਆ ਅੱਜ ਜੋ ਬੈਂਚ ਸੀਗੀ ਨਾ ਜਿਸ ਨੇ ਇਸ ਕੇਸ ਨੂੰ ਸੁਣਨਾ ਸੀ, ਜਦੋਂ ਇਹਨਾਂ ਨੇ ਜਵਾਬ ਦਾਖਲ ਕੀਤਾ, ਜਵਾਬ ਨੂੰ ਰਿਕਾਰਡ ਤੇ ਤਾਂ ਲੈ ਲਿਆ ਗਿਆ।
ਜੀ।
ਉਹਨਾਂ ਨੇ ਕਿਹਾ ਕਿ ਸੱਜੇ ਹੱਥ ਨਾਲ ਦਸ ਹਜ਼ਾਰ ਰੁਪਈਆ ਜੁਰਮਾਨਾ ਭਰੋ, ਤੈਅ ਸਮੇਂ ਤੇ ਜਵਾਬ ਕਿਉਂ ਨਹੀਂ ਦਾਖਲ ਕੀਤਾ?
ਜੀ। ਹੂੰ।
ਤਾਂ ਇਹ ਤੁਸੀਂ ਆਪਣੇ ਆਪ ਦੇ ਵਿੱਚ ਵੇਖੋ ਕਿ ਕਿੱਡੀਆਂ ਸੰਵੇਦਨਸ਼ੀਲ ਸੁਣਵਾਈਆਂ ਹੋ ਰਹੀਆਂ ਨੇ, ਕਿੰਨੀਆਂ ਅਹਿਮ ਸੁਣਵਾਈਆਂ ਹੋ ਰਹੀਆਂ ਨੇ, ਪਰ ਪੰਜਾਬ ਸਰਕਾਰ ਦਾ ਰੁਖ ਵੇਖੋ ਤੁਸੀਂ ਤੇ ਪੰਜਾਬ ਸਰਕਾਰ ਦਾ ਕੋਰਟ ਕਚਹਿਰੀਆਂ 'ਚ।
ਜੀ। ਜੀ।
ਹਾਲਾਂਕਿ ਚਲੋ ਮੈਂ ਅਮ੍ਰਿਤਪਾਲ ਸਿੰਘ ਹੋਰਾਂ ਦੇ ਮਾਮਲੇ ਨੂੰ ਥੋੜਾ ਜਿਹਾ ਦੱਸ ਦੇਵਾਂ ਅਪਡੇਟ ਕਰਕੇ ਕਿ ਇਹਦੇ ਤੇ ਫਿਰ ਜਦੋਂ ਜਵਾਬ ਦਾਖਲ ਹੋ ਗਿਆ ਤਾਂ ਅਮ੍ਰਿਤਪਾਲ ਸਿੰਘ ਦੀ ਲੀਗਲ ਟੀਮ ਨੇ ਕਿਹਾ ਕਿ ਸਾਨੂੰ ਥੋੜਾ ਜਿਹਾ ਵਿਸਥਾਰਤ ਮਤਲਬ ਕਿ ਜਵਾਬ ਪੜ੍ਹਨ ਲਈ ਸਮਾਂ ਚਾਹੀਦਾ ਹੈ, ਲਿਹਾਜ਼ਾ ਦੋ ਫਰਵਰੀ ਯਾਨੀ ਦੋ ਫੈਬ ਦੀ ਅਗਲੀ ਸੁਣਵਾਈ ਪੈ ਗਈ।
ਜੀ। ਜੀ।
ਹੁਣ ਆਪਾਂ ਦੂਜੇ ਪਾਸੇ ਆਈਏ।
ਜੋ ਇਹਨਾਂ ਦੀ ਖੱਲ ਉਤਰਦੀ ਪਈ ਆ ਕੋਰਟ ਕਚਹਿਰੀਆਂ 'ਚ, ਉਹਦਾ ਇੱਕ ਹੋਰ ਮਾਮਲਾ ਵੀ ਹੈਗਾ ਜਿਹੜਾ ਬੜਾ ਇੰਟਰਸਟਿੰਗ ਹੈ। ਜੇ ਤੁਸੀਂ ਵੇਖੋ ਕਿ ਜਗਬਾਣੀ ਵਾਲਿਆਂ ਨਾਲ ਜਿਹੜਾ ਇਹਨਾਂ ਨੇ ਪੰਗਾ ਪਾਇਆ, ਉਹਨਾਂ ਦੀ ਇੱਕ ਪ੍ਰਿੰਟਿੰਗ ਪ੍ਰੈਸ ਨੂੰ ਬੰਦ ਕਰਵਾਉਣ ਵਾਸਤੇ ਜਿਵੇਂ ਇਹਨਾਂ ਨੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦਾ ਸਹਾਰਾ ਲਿਆ, ਉਹ ਸੁਪਰੀਮ ਕੋਰਟ ਚਲੇ ਗਏ, ਤਾਂ ਸੁਪਰੀਮ ਕੋਰਟ ਨੇ ਉੱਥੇ ਪੰਜਾਬ ਸਰਕਾਰ ਨੂੰ ਝਟਕਾ ਦਿੰਦਿਆਂ ਕਿਹਾ ਕਿ ਤੁਸੀਂ ਕਿਸੇ ਅਖਬਾਰ ਦੀ ਪ੍ਰੈਸ ਨਹੀਂ ਬੰਦ ਕਰ ਸਕਦੇ।
ਜੀ।
ਦੇਖੋ ਕਿੱਡੀ ਵੱਡੀ ਗੱਲ ਹੈ। ਪਰ ਇਹ ਹਟਦੇ ਨਹੀਂ।
ਜੀ।
ਮੈਂ ਤੁਹਾਨੂੰ ਵਾਰ-ਵਾਰ ਕਹਿਣਾ ਕਿ ਪੰਜਾਬੀਆਂ ਨੇ ਹਾਲੇ ਤੇ ਕੁਝ ਵੀ, ਉਹ ਇੱਕ ਗਾਣਾ ਨਹੀਂ, ਜੇ ਤੂੰ ਜੱਟ ਨਹੀਂ ਵੇਖਿਆ ਹਾਣ ਦੀਏ ਤੂੰ ਕੱਖ ਨਹੀਂ ਵੇਖਿਆ, ਤੂੰ ਕੁਝ ਨਹੀਂ ਵੇਖਿਆ ਹਾਣ ਦੀਏ ਜੇ ਜੱਟ ਨਹੀਂ ਵੇਖਿਆ। ਤਾਂ ਮਤਲਬ ਕਿ ਤੁਸੀਂ ਤੇ ਹਾਲੇ ਕੱਖ ਨਹੀਂ ਜੇ ਵੇਖਿਆ।
ਜੀ।
ਮੈਂ ਤੁਹਾਨੂੰ ਵਾਰ-ਵਾਰ ਕਹਿਣਾ, ਸਤਾਈ ਚ ਆ ਲੈਣ ਦਿਓ ਅਰਵਿੰਦ ਕੇਜਰੀਵਾਲ ਨੂੰ ਦੁਬਾਰਾ।
ਹੂੰ।
ਮੈਂ ਇੱਥੇ ਮੁੱਖ ਮੰਤਰੀ ਦਾ ਨਹੀਂ ਜ਼ਿਕਰ ਕਰਦਾ ਸਰ, ਮੁੱਖ ਮੰਤਰੀ ਤੇ ਗੁਰਪ੍ਰੀਤ ਹੋ ਸਕਦਾ, ਇਹਨਾਂ ਨੂੰ ਫਿੱਟ ਬੈਠਾ ਤੇ ਕਹਿ ਦੇਣਗੇ ਆ ਜਾ Punjabi Radio U S A ਤੋਂ ਤੈਨੂੰ ਬਣਾ ਦਿੰਦੇ ਆ, ਕੋਈ ਚੱਕਰ ਨਹੀਂ ਹੈਗਾ।
ਜੀ। ਹੂੰ। <chuckles> ਜੀ।
ਇਹਨਾਂ ਲਈ ਮੁੱਖ ਮੰਤਰੀ ਕਿਹੜੀ ਕੋਈ ਵੱਡੀ ਗੱਲ ਆ ਨਾ, ਮੁੱਖ ਮੰਤਰੀ ਕੋਈ ਹੋਵੇ, ਤੁਸੀਂ ਬਸ ਫੜ ਕੇ ਰੱਖਣਾ ਮਤਲਬ ਕਿ ਬੌਸ ਨੂੰ। ਕਾਲਜ ਦੇ ਵੱਡੇ ਬੌਸ ਬਣੇ ਜੋ ਮਦਾਈ ਹੁਣ ਤੱਕ ਮੈਨੂੰ ਸੀਟੀਆਂ ਵਜਾਉਂਦੇ ਸੀ। ਇਹ ਜਿਹੜੇ ਵੱਡੇ ਬੌਸ ਹੈ ਨਾ, ਇਹਨਾਂ ਇਹਨਾਂ ਨੂੰ ਤੁਸੀਂ ਦੂਜੀ ਵਾਰੀ ਪਾਵਰ ਚ ਆਏ ਨੂੰ ਦੇਖਿਓ, ਫਿਰ ਤੁਹਾਨੂੰ ਦਰਸ਼ਨ ਹੋਣਗੇ ਅਸਲੀ ਕਿ ਬਈ ਇਹ ਇਹ ਇਹਨਾਂ ਬੰਦਿਆਂ ਦੇ ਮਨ ਚ ਕੀ ਆ।
ਜੀ, ਜੀ।
ਤਾਂ ਲਿਹਾਜ਼ਾ ਅੱਜ ਤੁਸੀਂ ਵੇਖੋ ਰਤਨ ਦੇ ਮਗਰ ਪੈ ਗਏ ਨੇ,
ਹੂੰ। ਬਿਲਕੁਲ।
ਉਹਦੇ ਉਹਦੇ ਮਤਲਬ ਕਿ ਪੇਜ ਤੇ ਦੇ ਸਟ੍ਰਾਈਕ ਦੇ ਸਟ੍ਰਾਈਕ, ਮੈਨੂੰ ਲੱਗਦਾ ਉਹ ਤੋਂ ਬਾਅਦ ਮੇਰੇ ਵਾਲੇ ਪਾਸੇ ਆ ਜਾਣਗੇ। ਇਹ ਤੇ ਸਾਨੂੰ ਤਿੰਨ ਚਾਰ ਬੰਦਿਆਂ ਨੂੰ ਪਤਾ। ਮੈਂ ਤੇ ਕਦੇ ਕਦੇ ਕਹਿੰਦਾ ਕਿ ਸਾਨੂੰ ਟਰੱਕ 'ਚ ਕੰਟੇਨਰ 'ਚ ਬੰਨ੍ਹ ਕੇ ਤੇ ਚੇਨਈ ਵਾਲੇ ਸਮੁੰਦਰ 'ਚ ਹੀ ਸੁੱਟ ਆਓ ਕਿਤੇ, ਸਿਆਪਾ ਹੀ ਨਿਬੜੇ ਪਰਾਂ।
ਜੀ।
ਤੋ ਇੰਨਾ ਦੁਖੀ ਕਰ ਰੱਖਿਆ ਨਾ ਦੁਖੀ ਕਰ ਰੱਖਿਆ। ਤੋ ਖੈਰ ਗੱਲ ਇਹ ਹੈ ਕਿ ਬਈ ਗੱਲਾਂ ਹੀ ਛੱਡ ਦਿਓ, ਝਾੜਾਂ ਫਟਕਾਰਾਂ ਜੋ ਮਰਜ਼ੀ ਇਹਨਾਂ ਨੂੰ ਪਈ ਜਾਣ, ਇਹ ਤੇ ਹਟਦੇ ਹੀ ਨਹੀਂ ਪਏ, ਹਟਦੇ ਹੀ ਨਹੀਂ ਪਏ। ਮਤਲਬ ਕਿ ਪਤਾ ਨਹੀਂ ਅਰਵਿੰਦ ਕੇਜਰੀਵਾਲ ਨੂੰ ਕੈਸੀ ਗੁੜਤੀ ਮਿਲੀ ਆ ਬਈ, ਇਹ ਕਿਸੇ ਗੱਲ ਦੀ ਪਰਵਾਹ ਨਹੀਂ ਕਰ ਰਿਹਾ। ਔਰ ਮੇਰੇ ਮੈਂ ਤਾਂ ਹੀ ਕਹਿਣਾ, ਔਰ ਮੇਰੇ ਕੋਲ ਕੋਈ ਇਹ ਨਹੀਂ ਹੈ ਕਿ ਜਿਵੇਂ ਮਤਲਬ ਕਿਸੇ ਦਾ ਕੋਈ ਖੁਫੀਆ ਏਜੰਡਾ ਜਿਹੜਾ ਲੀਕ ਹੋ ਜਾਂਦਾ, ਮੇਰੇ ਕੋਲ ਉਹ ਨਹੀਂ ਹੈ।
ਜੀ।
ਮੈਂ ਜਿਸ ਤਰ੍ਹਾਂ ਇਹ ਸੰਸਥਾਵਾਂ ਨੂੰ ਮਿੱਧਦੇ ਜਾ ਰਹੇ ਨੇ, ਜਿਸ ਤਰ੍ਹਾਂ ਇਹ ਸਿਧਾਂਤਾਂ ਨੂੰ, ਅਸੂਲਾਂ ਨੂੰ, ਕਾਨੂੰਨ ਨੂੰ ਛਿੱਕੇ ਤੇ ਟੰਗ ਰਹੇ ਆ, ਤਾਂ ਮੈਨੂੰ ਲੱਗਦਾ ਕਿ ਇਹ ਨਰਿੰਦਰ ਮੋਦੀ ਨੂੰ ਬਹੁਤ ਜਲਦੀ ਬੀਟ ਕਰ ਜਾਣਗੇ। ਨਰਿੰਦਰ ਮੋਦੀ ਹੋਰਾਂ ਦੀ ਤੇ ਐਲਾਨੀਆ ਧਰਮ ਦੀ ਕਮਿਊਨਲ ਰਾਜਨੀਤੀ ਹੈ ਨਾ, ਇਹ ਤੇ ਇੱਕ ਵੱਖਰੀ ਕਿਸਮ ਦੀ ਰਾਜਨੀਤੀ ਅਸੀਂ ਵੇਖਣ ਡਏ।
ਜੀ।
ਔਰ ਇਹਨਾਂ ਨੇ ਪੰਜਾਬ ਨੂੰ ਐਸੀ ਪ੍ਰਯੋਗਸ਼ਾਲਾ ਬਣਾਇਆ ਸਰ, ਐਸੀ ਪ੍ਰਯੋਗਸ਼ਾਲਾ ਬਣਾਇਆ, ਬਸ ਮੈਂ ਤੇ ਕਹਿੰਦਾ ਕਿ ਤੌਬਾ ਖੁਦਾ ਖਰੇ ਖੈਰ ਕਰੇ, ਖੂਬ ਹੈ ਕਰਿਸ਼ਮਾ ਬਸ।
ਜੀ।
ਹੂੰ ਜੀ। ਇਸ ਤੋਂ ਅੱਗੇ ਆਪਾਂ ਹੁਣ ਜੇਕਰ ਵਧੀਏ ਤਾਂ ਉਧਰ ਕਾਂਗਰਸ ਦਾ ਕਲੇਸ਼ ਤੇ ਭਾਜਪਾ ਦੇ ਸੱਦੇ ਇਹ ਰੁਕ ਨਹੀਂ ਰਹੇ। ਭਾਜਪਾ ਆਪਣੀ ਚੋਟ ਮਾਰੀ ਜਾਂਦੀ ਹੈ, ਕਹਿੰਦੀ ਚਲੋ ਕਲੇਸ਼ ਤਾਂ ਅੰਦਰ ਪਿਆ ਹੀ ਹੈ, ਆਪਾਂ ਥੋੜਾ ਹੋਰ ਤੇਲ ਪਾ ਲਈਏ ਉੱਤੇ।
ਆ ਰਵਨੀਤ ਬਿੱਟੂ ਹੋਰੀ ਕਹਿੰਦੇ ਕਹਿੰਦੇ ਇਹਨਾਂ ਦੇ ਨਟ ਬੋਲਟ ਖੁੱਲਦੇ ਪਏ ਆ, ਗੱਡੀ ਨੂੰ ਜੰਗਾਲ ਲੱਗਾ, ਛੇਤੀ ਛੇਤੀ ਤੁਸੀਂ ਭਾਜਪਾ ਵੱਲ ਆ ਜਾਓ। ਮੈਂ ਕਿਹਾ ਤੁਸੀਂ ਕਿੰਨਾ ਚਿਰ ਕਾਂਗਰਸ ਨੂੰ, ਕਾਂਗਰਸ ਦੀ ਗੱਡੀ ਨੂੰ ਗਰੀਸ ਕਰਦੇ ਰਹੇ ਜੇ, ਗਰੀਸ ਗੰਨ ਚੁੱਕ ਕੇ ਹੁਣ ਵੇਖ ਲਓ ਹੁਣ ਦੂਜੇ ਪਾਸੇ ਤੇ ਉਹਦੇ ਵਿੱਚ।
<laughs> ਜੀ। ਵੈਸੇ ਵੈਸੇ ਪੰਜਾਬ ਵੱਲ ਦੇਖੀਏ ਤਾਂ ਜਿਹੜੀ ਪੰਜਾਬ ਵਾਲੀ ਭਾਜਪਾ ਹੈ ਉਹ ਜ਼ਿਆਦਾ ਕਾਂਗਰਸ ਨਾਲੋਂ ਵੀ ਜ਼ਿਆਦਾ ਕਾਂਗਰਸੀ ਲੱਗਦੀ ਹੈ।
ਹਾਂਜੀ, ਉਹ ਤੇ ਜ਼ਿਆਦਾ ਲੱਗ ਰਹੇ ਨੇ ਬਿਲਕੁਲ, ਇਸ ਵੇਲੇ ਕਾਂਗਰਸ ਹੀ ਲੱਗ ਰਹੇ ਨੇ, ਸਹੀ ਆ। ਤੇ ਬਿੱਟੂ ਸਾਹਿਬ ਨੂੰ ਤੇ ਮੈਨੂੰ ਲੱਗਦਾ ਉਹਨਾਂ ਨੇ ਟਾਸਕ ਦਿੱਤਾ ਕਿ ਬਿੱਟੂ ਕੋਈ ਛੱਡਣਾ ਨਹੀਂ ਉਧਰ।
<laughs> ਜੀ।
ਤੇ ਗੱਲ ਇਹ ਆ ਕਿ ਭਾਈ ਕਾਂਗਰਸੀ ਤੇ ਕਹਿੰਦੇ ਹੁੰਦੇ ਵੀਰਾ ਵੇ ਵੰਗਾਂ ਵਾਲਿਆ ਸਾਡੀ ਵੀਹ ਵਿੱਚ ਦੇਈ ਨਾ ਚੂੜੀਆਂ ਦਾ ਹੋਕਾ, ਇਹ ਤੇ ਹੋਕਾ ਦੇ ਰਹੇ ਆ ਨਾ ਕਿ ਆ ਜਾਓ, ਆ ਜਾ ਲਾਲਾ ਸ਼ਰਤਾਂ ਨਹੀਂ, ਆ ਜਾ ਲਾਲਾ ਸ਼ਰਤਾਂ।
ਬਿਲਕੁਲ। ਹੂੰ। ਜੀ।
ਤੋ ਦੇਖੋ ਪਹਿਲਾਂ ਕੇਵਲ ਢਿੱਲੋਂ, ਜਗਮੋਹਨ ਰਾਜੂ ਸਾਰੇ ਸੱਦਾ ਦੇ ਰਹੇ। ਮਾਮਲਾ ਚੰਨੀ ਨੂੰ ਲੈ ਕੇ ਆ।
ਜੀ।
ਵੈਸੇ ਚੰਨੀ ਨੇ ਕਿਹਾ ਕਿ ਮੈਂ ਨਹੀਂ ਕਿਤੇ ਜਾ ਰਿਹਾ, ਕਿਉਂਕਿ ਚੰਨੀ ਫੇਸ ਮੰਨ ਲਓ ਅੱਜ ਭਾਜਪਾ ਨੂੰ ਮਿਲ ਜਾਂਦਾ ਸਰ, ਬਾਜ਼ੀ ਪਲਟ ਜਾਏਗੀ।
ਜੀ। ਬਿਲਕੁਲ।
ਚੰਨੀ ਇੱਕ ਐਸਾ ਲੀਡਰ ਹੈ ਜਿਹਨੂੰ ਜੱਟ ਵੀ ਪ੍ਰਵਾਨ ਕਰਦੇ ਆ ਪੰਜਾਬ ਦੇ ਵਿੱਚ, ਇਹ ਫੈਕਟ ਹੈ ਸਰ, ਇਹ ਫੈਕਟ ਹੈ।
ਹੂੰ।
ਤਾਂ ਗੱਲ ਇਹ ਆ ਕਿ ਚੰਨੀ ਸਾਹਿਬ ਦੀ ਕੱਲ ਵਾਲੀ ਵੀਡੀਓ ਨੇ ਤਰਥੱਲੀ ਜ਼ਰੂਰ ਮਚਾ ਦਿੱਤੀ। ਕਿਉਂ? ਕਿਉਂਕਿ ਗੋਲਬੰਦੀ ਸ਼ੁਰੂ ਹੋ ਗਈ। ਅੱਜ ਰਾਜਾ ਵੜਿੰਗ ਦੇ ਘਰ ਦੇ ਵਿੱਚ ਉਧਰੋਂ ਜਿਵੇਂ ਪਾੜਾ ਸਾਹਿਬ ਹੈ, ਰੰਧਾਵਾ ਸਾਹਿਬ ਹੈ, ਯਾਨੀ ਇੱਧਰਲਾ ਗਰੁੱਪ ਜਿਹੜਾ ਸਾਰਾ ਐਕਟਿਵ ਸੀ, ਪਰ ਉਧਰ ਚੰਨੀ ਸਾਹਿਬ ਦੇ ਹੱਕ ਦੇ ਵਿੱਚ ਦੱਸਦੇ ਆ ਕਿ ਤਾਰਾਂ ਚੰਡੀਗੜ੍ਹ ਤੱਕ ਖੜਕਣ ਡਈਆਂ। ਉਹ ਇਧਰੋਂ ਵੀ ਸੁਣੇ ਤੇ ਉਧਰੋਂ ਵੀ ਸੁਣੇ।
ਜੀ।
ਖੜਗੇ ਸਾਹਿਬ ਨੇ ਆਖਿਆ ਸਾਰੇ ਹੀ ਆ ਜਾਓ, ਤੁਹਾਨੂੰ ਸਾਰਿਆਂ ਨੂੰ ਸੁਣ ਲੈਂਦੇ ਆ।
ਜੀ।
ਵੇਖੋ ਜੇ ਤੇ ਕੋਈ ਮਸਲਾ ਹੱਲ ਹੋ ਗਿਆ ਸੋ ਹੋ ਗਿਆ, ਨਹੀਂ ਤੇ ਕਾਂਗਰਸ ਦੇ ਵਿੱਚ ਵੀ ਮੈਨੂੰ ਲੱਗਦਾ ਕਿ ਟੁੱਟ ਭੱਜ ਹੋ ਸਕਦੀ ਹੈ, ਜਿਸ ਤਰ੍ਹਾਂ ਦੇ ਚਾਂਸ ਬਣ ਰਹੇ ਨੇ, ਕਿਉਂਕਿ ਭਾਜਪਾ ਇੱਕ ਬਿਹਤਰ ਕਾਂਗਰਸੀਆਂ ਵਾਸਤੇ ਇੱਕ ਬਿਹਤਰ badal ਸਾਬਤ ਹੋ ਸਕਦੀ ਹੈ ਨਾ, ਜਿਹੜੇ ਕਿ ਚਾਹੁੰਦੇ ਆ ਕੁਝ ਲੋਕ ਕਿ ਹਾਂ ਭਾਈ ਸਾਫ਼ ਹੋਵੇ ਨਹੀਂ ਤੇ ਅਸੀਂ ਉਧਰ ਨੂੰ ਜਾਈਏ, ਸਾਫ਼ ਹੋਵੇ ਨਹੀਂ ਤੇ ਸਾਡਾ ਫਿਰ ਉਧਰ ਸਾਥ ਹੋਵੇ।
ਜੀ। ਹੂੰ। ਜੀ।
ਇਸ ਵਾਸਤੇ ਕਈਆਂ ਦਾ ਜਿਹੜਾ ਮਨ ਜਿਹਾ ਵੱਜਦਾ ਪਿਆ, ਉਹਨਾਂ ਵਾਸਤੇ ਮੈਨੂੰ ਲੱਗਦਾ ਕਿ ਆਉਣ ਵਾਲਾ ਟਾਈਮ ਤੇਰੇ ਬਾਈ ਦਾ ਬਸ ਛੇਤੀ ਛੇਤੀ ਟਾਈਮ ਆ ਜਾਏਗਾ। ਤਾਂ ਬਹਰਹਾਲ ਕਾਂਗਰਸ ਦੇ ਵਿੱਚ ਚੱਕਰ ਇੱਕ ਹੋਰ ਵੀ ਹੈ ਨਾ, ਜਿਹੜਾ ਇਸ ਵੇਲੇ ਖਿੱਚਦਾ ਜਾਂ ਕਹਿ ਲਓ ਕਿ ਇਸ ਵੇਲੇ ਪੂਰਾ ਹਲਚਲ ਦਾ ਜਿਹੜਾ ਕਾਰਨ ਹੈ ਗੁਰਪ੍ਰੀਤ, ਦਰਅਸਲ ਬਘੇਲ ਹੈ ਜਿਹੜੇ ਉਹਨਾਂ ਦੇ ਕੇਸ ਨੇ, ਮੁਕੱਦਮੇ ਨੇ ਕਈ, ਉਹ ਜੇ ਤੁਰੇ ਫਿਰਦੇ ਆ ਤਾਂ ਉਹਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਕਿਤੇ ਨਾ ਕਿਤੇ ਰਹਿਮਤ ਰਹਿੰਦੀ ਆ।
ਜੀ। ਜੀ।
ਪੰਜਾਬ ਦੀ ਕਾਂਗਰਸ ਦੇ ਵਿੱਚ ਵੀ ਭਾਜਪਾ ਦੇ ਬੜੇ ਵੱਡੇ ਸਲੀਪਰ ਸੈੱਲ ਆ। ਮੈਂ ਕੀ ਕਹਿ ਰਿਹਾ ਡੂੰਘਾਈ ਨਾਲ ਤੁਸੀਂ ਆਪਣੇ ਆਪ ਹੀ ਆਪ ਚਿੰਤਨ ਕਰ ਲੈਣਾ, ਤੁਹਾਨੂੰ ਪਤਾ ਲੱਗ ਜਾਏਗਾ। ਇੱਕ ਦੋ ਤੇ ਖਾਸ ਤੌਰ ਤੇ ਬਹੁਤ ਵੱਡੇ ਬੰਦੇ ਆ, ਠੀਕ ਹੈ ਜੀ, ਪੰਜਾਬ ਦੇ ਵਿੱਚ ਤੇ ਇਸ ਤਰ੍ਹਾਂ ਦੀਆਂ ਫੈਮਲੀਆਂ ਮਿਲ ਜਾਣਗੀਆਂ ਕਿ ਇੱਕ ਜੀ ਉਹਦਾ ਤੇ ਇੱਕ ਜੀ ਉਹਦਾ।
ਜੀ। ਬਿਲਕੁਲ।
ਤਾਂ ਗੱਲ ਇਹ ਹੈ ਕਿ ਬਘੇਲ ਸਾਹਿਬ ਨੂੰ ਕਿਤੇ ਨਾ ਕਿਤੇ ਥੋੜਾ ਜਿਹਾ ਜੇ ਹੱਥ ਹੌਲਾ ਮਿਲਦਾ ਤਾਂ ਸਲੀਪਰ ਸੈੱਲਾਂ ਦੇ ਮਿਲਦਾ ਹੈ, ਤਾਂ ਇਹਨਾਂ ਨੂੰ ਥੋੜਾ ਫੇਵਰ ਕਰਨਾ ਪੈਂਦਾ।
ਹੂੰ।
ਇਸੇ ਮੱਦੇ ਨਜ਼ਰ ਜੇ ਤੁਸੀਂ ਵੇਖੋਗੇ ਤਾਂ ਹੋਇਆ ਕੀ ਕਿ ਇਹਨਾਂ ਨੇ ਕਹਿ ਦਿੱਤਾ ਕਿ ਸੀਐਮ ਫੇਸ ਤੋਂ ਬਗੈਰ ਅਸੀਂ ਜਾਵਾਂਗੇ। ਤੇ ਚੰਨੀ ਨੂੰ ਪਤਾ ਹੈ ਕਿ ਭਾਈ ਆਂਦੇ ਹੁੰਦੇ ਨਾ, ਜਦੋਂ ਕੋਠਾ ਉਸਰਿਆ ਤੇ ਤਰਖਾਣ ਵਿਸਰਿਆ ਫੇਰ ਕੌਣ?
ਜੀ। ਜੀ।
ਬਈ ਇੱਕ ਵਾਰੀ ਸਰਕਾਰ ਬਣ ਗਈ, ਕੋਈ ਮੁੱਖ ਮੰਤਰੀ ਬਹਿ ਗਿਆ, ਕਿਹਨੇ ਪੁੱਛਣਾ ਫਿਰ? ਸੋ ਇਸ ਵਾਸਤੇ ਇੱਥੋਂ ਸਾਰੀਆਂ ਤਾਰਾਂ ਹਿੱਲੀਆਂ ਨੇ ਨਾ, ਕਿਉਂਕਿ ਜੇ ਚੰਨੀ ਸਾਹਿਬ ਦਾ ਆਪਣਾ ਗਰੁੱਪ ਹੈ ਤੇ ਚੰਨੀ ਸਾਹਿਬ ਦੇ ਨਾਲ ਵਾਲੇ ਜਿਹੜੇ ਬੰਦੇ ਉਹਨਾਂ ਦੀਆਂ ਤੇ ਆਕਾਂਖਿਆਵਾਂ ਨੇ ਨਾ ਕਿ ਬਈ ਉਧਰੋਂ ਕਿਸੇ ਨੇ ਸਾਨੂੰ ਖੀਰ ਦੇ ਕੋਲ ਨਹੀਂ ਜਾਣ ਦੇਣਾ, ਇੱਥੇ ਤੇ ਅਸੀਂ ਖੀਰ ਬਦਾਮਾਂ ਵਾਲੀ ਛਕ ਸਕਦੇ ਹਾਂ।
ਹੂੰ। ਜੀ। ਜੀ।
ਇਸ ਕਰਕੇ ਖੀਰ ਬਦਾਮਾਂ ਵਾਲੀ ਆ ਨਾ ਜਿਹੜੀ, ਉਹਦਾ ਹੀ ਝਗੜਾ ਹੈ। ਉਹ ਕਹਿੰਦਾ ਕਿ ਕੋਈ ਲੱਪ ਮੇਰੇ ਵੱਲ ਕੋਈ ਵੱਧ ਆ ਜਾਵੇ, ਉਹ ਕਹਿੰਦੇ ਕਿ ਕੋਈ ਚਾਰ ਕੜਛੀਆਂ ਮੇਰੇ ਵੱਲ ਵੱਧ ਆ ਜਾਵੇ।
ਜੀ।
ਰੌਲਾ ਖੀਰ 'ਚ ਆਪਾਂ ਕਹਿ ਸਕਦੇ ਹਾਂ ਕਿ ਬਦਾਮਾਂ ਵਾਲੀ ਖੀਰ ਦਾ ਹੀ ਹੁੰਦਾ ਹੈ ਜੀ। ਇਹ ਬਾਕੀ ਹੁਣ ਵੇਖੋ ਇਹ ਕਿੱਥੇ ਜਾ ਕੇ ਨਿਬੜੂ।
ਜੀ। ਜੀ। ਸੋ ਵੇਖਾਂਗੇ ਇਹਨਾਂ ਦਾ ਆਪਸ ਦੇ ਵਿੱਚ ਖਿਚੜੀ ਬਣਦੀ ਕੀ ਹੈ। ਅੱਗੇ ਚੱਲੀਏ ਤਾਂ ਉਧਰ ਪੰਜਾਬ ਕੈਬਨਿਟ ਨੇ ਕੁਝ ਅਹਿਮ ਫੈਸਲੇ ਲਏ ਨੇ, ਪਾਇਓ ਜ਼ਰਾ ਇਹਨਾਂ ਤੇ ਚਾਨਣਾ।
ਦੇਖੋ, ਪੰਜਾਬ ਕੈਬਨਿਟ ਦੀ ਅੱਜ ਜਿਹੜੀ ਮੀਟਿੰਗ ਹੋਈ ਹੈ, ਉਸ ਮੀਟਿੰਗ ਦੇ ਵਿੱਚ ਜੇ ਆਪਾਂ ਦੇਖੀਏ ਤੇ ਕਾਫੀ ਕੁਝ ਦੇਖਣ ਨੂੰ ਮਿਲ ਰਿਹਾ ਹੈ। ਇੱਕ ਇੰਟਰਸਟਿੰਗ ਚੀਜ਼ ਆ, ਬਹੁਤ ਇੰਟਰਸਟਿੰਗ ਹੈ।
ਜੀ।
ਦੇਖੋ, ਮੈਂ ਤੇ ਸੈਕੂਲਰ ਆਦਮੀ ਆ ਤੇ ਮੇਰਾ ਹਮੇਸ਼ਾ ਇੱਕੋ ਤਰਕ ਹੁੰਦਾ ਹੈ ਕਿ ਸਾਨੂੰ ਕਸੌਟੀ ਇੱਕੋ ਜਿਹੀ ਰੱਖਣੀ ਪਵੇਗੀ। ਤਾਂ ਉਹ ਬੜਾ ਮਤਲਬ ਕਿ ਕਹਿ ਲਓ ਕਿ ਪੱਤਰਕਾਰਤਾ 'ਚ ਠੀਕ ਰਹਿੰਦਾ ਆਦਮੀ, ਨਹੀਂ ਤਾਂ ਤੁਸੀਂ ਫਸ ਜਾਂਦੇ ਹੋ, ਬਹੁਤ ਕੁਛ ਉੱਤੇ ਫਸ ਜਾਂਦੇ ਹੋ।
ਜੀ।
ਤਾਂ ਅੱਜ ਕੀ ਹੈ ਕਿ ਇਹਨਾਂ ਨੇ ਐਲਾਨ ਕਰ ਦਿੱਤਾ ਕਿ ਭਗਵਾਨ ਸ੍ਰੀ ਰਾਮ ਤੇ ਸ਼ੋਅ ਕਰਵਾਏ ਜਾਣਗੇ, ਚਾਲੀ ਜਗ੍ਹਾ ਤੇ ਪ੍ਰੋਗਰਾਮਾਂ ਨੂੰ ਮਨਜ਼ੂਰੀ ਮਿਲ ਗਈ। ਦੇਖੋ ਕੀ ਹੋਇਆ ਹੁਣ, ਕਮਾਲ ਦੀ ਗੱਲ ਹੈ ਨਾ ਕਿ ਪਹਿਲਾਂ ਇਹਨਾਂ ਨੇ ਗੁਰੂ ਸਾਹਿਬ ਦੇ ਸਮਾਗਮ ਕਰਵਾਏ, ਸਭਨਾਂ ਨੂੰ ਪਤਾ। ਫਿਰ ਐਲਾਨ ਕਰ ਦਿੱਤਾ ਕਿ ਇਹਨਾਂ ਨੇ, ਹੈਲੋ ਆਵਾਜ਼ ਆ ਰਹੀ ਹੈ ਜੀ?
ਜੀ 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 ਆ ਰਹੀ ਹੈ।
ਹਾਂਜੀ। ਇਸ ਤੋਂ ਬਾਅਦ ਸ਼ਾਇਦ ਇਹਨਾਂ ਨੇ ਰਵਿਦਾਸ ਜੀ ਦਾ ਕੁਝ ਕੀਤਾ ਸੀਗਾ ਕਿ ਐਲਾਨ, ਮੈਨੂੰ ਜੇ ਮੈਂ ਭੁੱਲਦਾ ਨਹੀਂ ਹਾਂ ਤਾਂ, ਕਿ ਬਈ ਉਹਨਾਂ ਦੀ ਸ਼ਰਧਾ ਦੇ ਵਿੱਚ ਅਸੀਂ ਮਨਾਵਾਂਗੇ।
ਜੀ। ਜੀ।
ਠੀਕ ਹੈ ਜੀ। ਤੋ ਮਤਲਬ ਕਿ ਹੁਣ ਹੁਣ ਇਹ ਰਾਮ ਜੀ ਤੇ ਆ ਗਏ ਕਿ ਬਈ ਰਾਮ ਜੀ ਨੂੰ ਸਮਰਪਿਤ ਅਸੀਂ ਚਾਲੀ ਜਗ੍ਹਾ ਤੇ ਪ੍ਰੋਗਰਾਮ ਕਰਾਵਾਂਗੇ। ਹੁਣ ਕੋਈ ਬੋਲ ਨਹੀਂ ਸਕਦਾ ਸਰ। ਇਹ ਤੁਸੀਂ ਦੇਖਿਓ ਆਉਣ ਵਾਲੇ ਸਮੇਂ 'ਚ ਇਹਨਾਂ ਨੇ ਈਸਾਈਆਂ ਲਈ ਵੀ ਕੰਮ ਕਰਨਾ ਹੈ।
ਜੀ।
ਉਹ ਤਾਂ ਕੀਤਾ ਵੀ ਹੈ ਇਸ ਵਾਰ ਇਹਨਾਂ ਨੇ ਬਹੁਤ ਵੱਡਾ ਕੀਤਾ ਬਟਾਲੇ ਦੇ ਵਿੱਚ ਜਾਂ ਫਿਰ ਡੇਰਾ ਬਾਬਾ ਨਾਨਕ ਦੇ ਵਿੱਚ।
ਹਾਂ, ਬਟਾਲੇ ਬਟ ਬਿਲਕੁਲ, ਉਹ ਉੱਥੇ ਉੱਥੇ ਤੁਸੀਂ ਦੇਖੋਗੇ ਤਾਂ ਤਕਰੀਬਨ ਦਸ ਤੋਂ ਵੀਹ ਪਰਸੈਂਟ ਜਿਹੜੀ ਹੈ ਨਾ ਗੁਰਦਾਸਪੁਰ ਦੇ ਵਿੱਚ ਬਈ ਉਹ ਉਹ ਮੇਰੇ ਖਿਆਲ ਦੇ ਨਾਲ ਉਹਨਾਂ ਦੀ ਵਸੋਂ ਹੋਏਗੀ, ਮੇਰਾ ਅੰਦਾਜ਼ਾ ਹੈ, ਕਿਉਂਕਿ ਮੈਂ ਉਸ ਇਲਾਕੇ 'ਚ ਜਾਂਦਾ ਰਿਹਾ।
ਜੀ। ਨਾਲੇ ਪੰਜ ਚੌਂਕ ਵੀ ਬਣ ਰਹੇ ਨੇ ਜੀ ਉਹਨਾਂ ਦੇ ਨਾਮ ਤੇ, ਉਹਨਾਂ ਨੇ ਉਦੋਂ ਅਨਾਉਂਸ ਕੀਤਾ ਕਿ ਪੰਜ ਚੌਂਕ ਬਣਾਵਾਂਗੇ।
ਠੀਕ ਹੈ ਨਾ ਜੀ? ਬਸ ਬਸ ਮੈਂ ਤੁਹਾਨੂੰ ਦੱਸਿਆ ਨਾ।
ਜੀ।
ਹਾਂਜੀ, ਤਾਂ ਇਹਨਾਂ ਨੇ ਕੀ ਕੀਤਾ ਕਿ ਮਤਲਬ ਕਿ ਸਿੱਖਾਂ ਤੋਂ ਲੈ ਕੇ, ਠੀਕ ਹੈ ਜੀ, ਰਵਿਦਾਸ ਜੀ ਨੂੰ ਜੋ ਫੋਲੋ ਕਰਦੇ ਨੇ ਉਹਨਾਂ ਦੇ ਫੋਲੋਅਰਸ ਨੂੰ ਲੈ ਕੇ ਹੁਣ ਰਾਮ ਜੀ ਤੱਕ ਸਾਰੇ ਪਾਸੇ ਆ ਗਏ, ਤਾਂ ਕਿ ਵੋਟਾਂ ਨੂੰ ਖਿੱਚਿਆ ਜਾਵੇ।
ਜੀ। ਜੀ।
ਔਰ ਇਹ ਤਾਂ ਹੀ ਤਾਂ ਕਹਿੰਦੇ ਨੇ ਕਿ ਅਸੀਂ ਧਰਮ ਦੀ ਰਾਜਨੀਤੀ ਨਹੀਂ ਕਰਦੇ।
ਜੀ।
ਇਹ ਇਹਨਾਂ ਨੇ ਕਿਹਾ ਸੀ ਅਸੀਂ ਧਰਮ ਦੀ ਰਾਜਨੀਤੀ ਨਹੀਂ ਕਰਦੇ, ਪਰ ਜੇ ਤੁਸੀਂ ਦੇਖੋ ਕਿ ਇਹ ਕਰਦੇ ਆ, ਪਰ ਬਹੁਤ ਵੱਖਰੇ ਢੰਗ ਨਾਲ ਕਰਦੇ ਆ। ਤੇ ਸੌ ਨਹੀਂ ਸੌਰੀ ਹਜ਼ਾਰ ਯੋਗਾ ਟ੍ਰੇਨਰ ਇਹਨਾਂ ਨੇ ਭਰਤੀ ਕਰਨ ਦਾ ਫੈਸਲਾ ਕੀਤਾ। ਤਾਂ ਕਹਿਣ ਦਾ ਮਤਲਬ ਹੈ ਕਿ ਜਿਵੇਂ ਜਿਹੜਾ Punjab Management and Transfer Municipal Act ਹੈ ਵੀਹ ਸੌ ਵੀਹ, ਉਹਦੀ ਧਾਰਾ ਚਾਰ ਚਾਰ ਦੇ ਵਿੱਚ ਸ਼ਾਇਦ ਇਹਨਾਂ ਨੇ ਹੁਣ ਚੇਂਜ ਕੀਤਾ, ਕੱਚੇ ਰਸਤਿਆਂ ਨੂੰ ਬਦਲਣ ਲਈ ਲੋਕਲ ਬਾਡੀ ਨੂੰ ਪੈਸੇ ਮਿਲਣਗੇ, ਉਹ ਵੀ ਰਸਤਾ ਖੋਲ ਦਿੱਤਾ ਜੀ। ਹੁਣ ਪ੍ਰੋਜੈਕਟਾਂ ਦੇ ਵਿੱਚ ਤਿੰਨ ਸਾਲ ਦੀ ਮਿਲੇਗੀ ਐਕਸਟੈਂਸ਼ਨ, ਇਹ ਵੀ ਹੋ ਗਿਆ ਜੀ। ਐਫ ਆਈ ਆਰ ਰੇਟ ਜਿਹੜੇ ਆ ਉਹ ਘੱਟ ਕੀਤੇ ਗਏ ਆ। ਚਾਰ ਹਸਪਤਾਲ ਜਿਹੜੇ ਆ ਬਾਬਾ ਫਰੀਦ ਯੂਨੀਵਰਸਿਟੀ ਦੇ ਤਹਿਤ ਕੀਤੇ ਗਏ। ਇੱਕ ਹਜ਼ਾਰ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਯੋਗਾ ਟ੍ਰੇਨਰ ਇਹਨਾਂ ਨੇ ਭਰਤੀ ਕਰਨੇ ਆ। ਬੇਸ਼ੱਕ ਕੋਚ ਸਾਡੇ ਕੋਲ ਜਾਂ ਖੇਡਾਂ ਦਾ ਇਨਫਰਾਸਟ੍ਰਕਚਰ ਕਿਹੋ ਜਿਹਾ ਉਹ ਮਸਲਾ ਵੱਖਰਾ ਹੈ, ਪਰ ਤੁਹਾਨੂੰ ਪਤਾ ਹੀ ਆ ਜਿਵੇਂ ਹੁਣ ਵੋਟਾਂ ਦਾ ਇਲੈਕਸ਼ਨ ਦਾ ਟਾਈਮ ਆ ਰਿਹਾ, ਸਾਰਾ ਕੁਝ ਚੱਲੇਗਾ।
ਜੀ।
ਇਸੇ ਤਰ੍ਹਾਂ ਪੰਜਾਬ ਸਿਵਲ ਸਰਵਿਸ ਯੋਗਤਾ ਨਿਯਮ ਜਿਹੜਾ ਹੈ ਉਹ ਤੈਅ ਕੀਤਾ।
ਜੀ।
ਆਬਕਾਰੀ ਤੇ ਕਰ ਡਿਪਾਰਟਮੈਂਟ ਦਾ ਜਿਹੜਾ ਸਰਵਿਸ ਰੂਲਸ ਹੈ ਉਸ ਨੂੰ ਮਨਜ਼ੂਰੀ ਦੇ ਦਿੱਤੀ ਗਈ ਆ ਤੇ ਬਾਗਬਾਨੀ ਖੇਤਰ ਵਧਾਉਣ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਆ। ਤਾਂ ਕੁੱਲ ਮਿਲਾ ਕੇ ਆਪਾਂ ਦੇਖ ਸਕਦੇ ਹਾਂ ਕਿ ਇਹੋ ਜਿਹੇ ਹੁਣ ਫੈਸਲੇ ਜਿਹੜੇ ਆ ਉਹ ਲਗਾਤਾਰ ਲਏ ਜਾ ਰਹੇ ਆ।
ਜੀ।
ਇਸ ਵਾਸਤੇ ਇਹ ਮੀਟਿੰਗ ਅਹਿਮ ਹੋ ਜਾਂਦੀ ਹੈ ਗੁਰਪ੍ਰੀਤ, ਮਾਫ ਕਰਨਾ, ਕਿ ਜਦੋਂ ਹੁਣ ਬਜਟ ਸੈਸ਼ਨ ਆਉਣ ਵਾਲਾ ਹੈ ਤਾਂ ਇਸ ਕਰਕੇ ਪਹਿਲਾਂ ਪਹਿਲ ਇਹ ਫੈਸਲੇ ਲੈ ਲਏ ਜਾਣ ਤਾਂ ਕਿ ਮੁੜ ਕੇ ਇਹਨਾਂ ਫੈਸਲਿਆਂ ਨੂੰ ਨਿਬੇੜਿਆ ਜਾਵੇ।
ਜੀ।
ਤਾਂ ਫਿਲਹਾਲ ਇਸ ਵੇਲੇ ਆਪਾਂ ਕਹਿ ਸਕਦੇ ਹਾਂ ਕਿ ਪੰਜਾਬ ਸਰਕਾਰ ਪੂਰਾ ਆਪਣਾ ਇਲੈਕਸ਼ਨ ਮੋਡ ਜਿਹੜਾ ਉਹ ਸ਼ੁਰੂ ਕਰ ਚੁੱਕੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਫੈਸਲੇ ਆਪਾਂ ਤੱਤ ਫੱਟ ਦੇਖਾਂਗੇ ਜੀ।
ਹੂੰ ਜੀ। ਇਸ ਤੋਂ ਅੱਗੇ ਜੇਕਰ ਆਪਾਂ ਵਧੀਏ ਤਾਂ ਉਧਰ ਚੰਡੀਗੜ੍ਹ ਮੇਅਰ ਦੇ ਲਈ ਪਹਿਲਾਂ ਜਾਣਕਾਰੀ ਇਹ ਨਿਕਲ ਕੇ ਆਈ ਸੀ ਵੀ ਆਪ ਤੇ ਕਾਂਗਰਸ ਦੇ ਰਾਹ ਵੱਖੋ ਵੱਖਰੇ ਹੋ ਗਏ ਨੇ, ਪਰ ਹੁਣ ਫੇਰ ਖਬਰ ਹੈ ਕਿ ਇਕੱਠੇ ਨਜ਼ਰ ਆ ਰਹੇ ਨੇ।
ਹਾਂਜੀ, ਇਹਨਾਂ ਨੇ ਤਾਂ ਅਲਾਇੰਸ ਤੋੜਨ ਦਾ ਯਤਨ ਕਰ ਦਿੱਤਾ ਸੀ, ਪਰ ਇਹਨਾਂ ਦਾ ਕੋਈ ਪਤਾ ਨਹੀਂ ਲੱਗਦਾ। ਤੁਸੀਂ ਉਹ ਮਹਾਰਾਸ਼ਟਰ ਦੇ ਵਿੱਚ ਨਹੀਂ ਵੇਖਿਆ ਕਿ ਕਿੱਡਾ ਤਕੜਾ ਕੰਮ ਹੋ ਚੱਲਿਆ ਸੀਗਾ ਕਿ ਬਾਈ ਕਿੱਥੋਂ ਕਿੱਥੇ ਤਾਰਾਂ ਜੁੜ ਗਈਆਂ, ਓਵੈਸੀ ਦੇ ਨਾਲ ਹੀ ਸਮਝੌਤਾ ਹੋ ਚੱਲਿਆ ਸੀ ਕਾਂਗਰਸ ਭਾਜਪਾ, ਫੇਰ ਇਹਨਾਂ ਨੇ ਆਪਦੇ ਬੰਦਿਆਂ ਤੇ ਕਾਰਵਾਈ ਕਰ ਦਿੱਤੀ, ਤੁਹਾਨੂੰ ਪਤਾ ਹੀ ਆ ਕਿੱਡਾ ਰੌਲਾ ਪਿਆ ਸੀਗਾ।
ਜੀ ਜੀ ਜੀ
ਤਾਂ ਬਹਰਹਾਲ ਦੇਖੋ, ਗੱਲ ਇਹ ਆ ਕਿ ਹੁਣ ਅੱਜ ਇਹਨਾਂ ਨੇ ਸੰਕੇਤ ਤਾਂ ਦਿੱਤਾ ਹੈ ਕਿ ਭਾਈ ਅਸੀਂ ਮਤਲਬ ਕਿ ਇੱਕ ਆ ਆਪਸ ਦੇ ਵਿੱਚ ਤੇ ਸਾਡਾ ਕੋਈ ਅਲਾਇੰਸ ਟੁੱਟਣ ਵਾਲਾ ਜਿਹੜਾ ਕੰਮ ਹੈ ਉਹ ਹਾਲੇ ਨਹੀਂ ਹੈਗਾ, ਮਤਲਬ ਕਿ ਅਸੀਂ ਇਕੱਠੇ ਲੜਾਂਗੇ, ਮੇਅਰ ਬਣਾਵਾਂਗੇ। ਪਰ ਮੇਰੇ ਖਿਆਲ ਦੇ ਨਾਲ ਬਹੁਤ ਮੁਸ਼ਕਲ ਹੋ ਗਿਆ ਜੀ।
ਜੀ
ਇਹਨਾਂ ਨੇ ਚਲੋ ਕੋਸ਼ਿਸ਼ ਤੇ ਕੀਤੀ ਸੀਗੀ, ਇਹਨਾਂ ਦੀ ਉਹ ਜਿਹੜੀ ਕਾਉਂਸਲਰ ਬੀਬੀ ਉਧਰ ਚਲੇ ਗਈ, ਇਹਨਾਂ ਨੇ ਉਹਦੀ ਜਠਾਣੀ ਤੇ ਮੁਕੱਦਮਾ ਪਾ ਦਿੱਤਾ ਵਗੈਰਾ ਵਗੈਰਾ, ਬਥੇਰਾ ਕੁਛ ਹੋਇਆ। ਪਰ ਕਹਾਣੀ ਜਿਹੜੀ ਹੈ ਨਾ ਉਹ ਥੋੜੀ ਜਿਹੀ ਟੇਢੀ ਆ। ਟੇਢੀ ਇਸ ਕਰਕੇ ਆ ਕਿ ਮਸੀਹ ਵਾਲਾ ਕਾਂਡ ਛੱਡ ਦਈਏ ਆਪਾਂ। ਮਸੀਹ ਵਾਲਾ ਜਦੋਂ ਕਾਂਡ ਵਾਪਰਿਆ, ਉਹ ਤੇ ਤੁਹਾਨੂੰ ਪਤਾ ਉਹ ਤਾਂ ਬੌਲਾ ਆਦਮੀ ਇਹੋ ਜਿਹਾ ਕਾਂਡ ਕਰ ਗਿਆ ਸੀ ਕਿ ਇਤਿਹਾਸ ਦੇ ਵਿੱਚ ਆਪਣੇ ਆਪ ਨੂੰ ਅਮਿਟ ਕਰ ਗਿਆ।
ਜੀ
ਤੇ ਮਤਲਬ ਉਸ ਮੌਕੇ ਨੂੰ ਛੱਡ ਦਈਏ ਤਾਂ ਬਾਕੀ ਮੌਕਿਆਂ ਤੇ ਤੇ ਇਹ ਮਾਤ ਦੇ ਜਾਂਦੇ ਨੇ ਭਾਜਪਾ ਵਾਲੇ। ਤੇ ਐਤਕੀ ਵੀ ਮੇਰੇ ਖਿਆਲ ਦੇ ਨਾਲ ਜੇ ਇੱਕ ਅੱਧ ਕਿਤੇ ਮੰਨ ਲਓ ਐਨ ਮੌਕੇ ਤੇ ਗੈਰ ਹਾਜ਼ਰ ਹੋ ਗਿਆ ਜਾਂ ਏਦਾਂ ਉਦਾਂ ਹੋ ਗਿਆ, ਤਾਂ ਆਸਾਨੀ ਨਾਲ ਆਪਦਾ ਮੇਅਰ ਬਣਾ ਜਾਣਗੇ।
ਜੀ
ਪਰ ਹੁਣ ਜਿਹੜੇ ਇਸ ਵੇਲੇ ਗੇਮ ਦੇ ਵਿੱਚ ਆਏ ਨੇ, ਉਹ ਆਏ ਨੇ ਮਨੀਸ਼ ਤਿਵਾੜੀ ਜੀ, ਚੰਡੀਗੜ੍ਹ ਦੇ ਵਿੱਚ ਮੈਂਬਰ ਪਾਰਲੀਮੈਂਟ।
ਜੀ ਜੀ
ਤੁਹਾਨੂੰ ਪਤਾ ਹੈ ਬਹੁਤ ਪੜ੍ਹੇ ਲਿਖੇ ਨੇਤਾ ਨੇ ਇਹ ਪੰਜਾਬ ਦੇ, ਜਿੱਦਾਂ ਕਹਿ ਲਈਏ ਨਾ ਕਿ ਜਿਵੇਂ ਕੇਰਲ ਦੇ ਵਿੱਚੋਂ ਸ਼ਸ਼ੀ ਥਰੂਰ ਆਉਂਦੇ ਆ ਕਾਂਗਰਸ ਦੇ, ਹਾਲਾਂਕਿ ਅੱਜ ਕੱਲ੍ਹ ਉਹਨਾਂ ਨੂੰ ਮੋਦੀ ਰੰਗ ਚੜਿਆ ਹੋਇਆ, ਤਾਂ ਉਦਾਂ ਹੀ ਇਹ ਆਪਣੇ ਪੰਜਾਬ ਦੇ ਵਿੱਚ, ਪੰਜਾਬ ਦੀ ਪੋਲਿਟਿਕਸ ਦੇ ਵਿੱਚੋਂ ਤੇ ਇਹ ਬੜੇ ਵਿਦਵਾਨ ਕਿਸਮ ਦੇ ਆਦਮੀ ਆ।
ਜੀ ਹੂੰ ਜੀ
ਤੇ ਬਹਿਰ ਬਹਰਹਾਲ ਇਹ ਚੰਡੀਗੜ੍ਹ ਦੀ ਨੁਮਾਇੰਦਗੀ ਕਰਦੇ ਆ। ਤਾਂ ਅੱਜ ਇਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਹਿ ਦਿੱਤਾ ਹੈ ਕਿ ਭਾਈ ਅਸੀਂ ਦੋਵੇਂ ਰਲ ਕੇ ਲੜਾਂਗੇ ਤੇ ਗੱਠਜੋੜ ਦੇ ਤਹਿਤ ਮੇਅਰ ਅਹੁਦੇ ਤੇ ਆਮ ਆਦਮੀ ਪਾਰਟੀ ਇਲੈਕਸ਼ਨ ਲੜੇਗੀ, ਜਦਕਿ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ, ਮਤਲਬ ਕਿ ਜਿਹੜੇ ਦੋ ਦੂਜੇ ਹੋ ਗਏ, ਉਹ ਕਾਂਗਰਸ ਆਪਦੇ ਉਮੀਦਵਾਰ ਉਤਾਰ ਦੇਵੇਗੀ।
ਜੀ
ਹੁਣ ਦੇਖਣਾ ਹੋਏਗਾ ਕਿ ਬਈ ਇਹ ਗੇਮ ਕਿਵੇਂ ਘੁੰਮਦੀ ਆ, ਕਿਉਂਕਿ ਜੇ ਆਪਾਂ ਵੇਖੀਏ ਤਾਂ ਪੈਂਤੀ ਵਾਰਡ ਹੁੰਦੇ ਆ ਇਹਨਾਂ ਦੇ ਚੰਡੀਗੜ੍ਹ ਦੇ,
ਜੀ ਜੀ
ਠੀਕ ਹੈ ਜੀ, ਤੇ ਹਰ ਇੱਕ ਵਾਰਡ ਤੋਂ ਇੱਕ ਕਾਉਂਸਲਰ ਚੁਣਿਆ ਜਾਂਦਾ, ਇੱਕ ਮੈਂਬਰ ਪਾਰਲੀਮੈਂਟ ਹੋ ਗਿਆ, ਛੱਤੀ।
ਜੀ
ਤਾਂ ਯਾਨੀ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਇਸ ਵੇਲੇ ਦੀ ਸਥਿਤੀ ਆ ਉਹ ਇਹ ਆ ਕਿ ਜੇ ਆਪਾਂ ਵੇਖੀਏ ਤਾਂ ਉਹਦੇ ਕੋਲ ਅਠਾਰਾਂ ਪੂਰੇ ਦੇ ਪੂਰੇ ਆ, ਪੂਰੇ ਦੇ ਪੂਰੇ।
ਜੀ।
ਤੇ ਇੱਧਰ ਜੇ ਆਪਾਂ ਕਾਂਗਰਸ ਨੂੰ ਦੇਖੀਏ, ਛੇ ਇਹਨਾਂ ਦੇ ਕਾਉਂਸਲਰ ਆ ਤੇ ਇੱਕ ਹੋ ਗਿਆ ਮੈਂਬਰ ਪਾਰਲੀਮੈਂਟ, ਸੱਤ ਤੇ ਗਿਆਰਾਂ ਹੋ ਗਏ ਆਮ ਆਦਮੀ ਪਾਰਟੀ ਦੇ, ਅਠਾਰਾਂ ਹੀ ਇੱਧਰ ਆ, ਯਾਨੀ ਬਿਲਕੁਲ ਨੈਕ ਟੂ ਨੈਕ ਹੈ। ਤੇ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਭਾਜਪਾ ਵਾਲੇ ਕੀ ਕਰਦੇ ਆ ਕਿ ਬੜੀ ਚਲਾਕੀ ਦੇ ਨਾਲ ਇੱਕ ਅੱਧੇ ਬੰਦੇ ਨੂੰ ਗੈਰ ਹਾਜ਼ਰ ਕਰਵਾ ਕੇ ਤੇ ਉਹਨੂੰ ਅੰਕੜੇ ਨੂੰ ਛੋਟਾ ਕਰ ਲੈਂਦੇ ਆ, ਸਿਆਪਾ ਆ ਜੇ ਅਗਲਾ ਉਧਰੋਂ ਵੀ ਬਚ ਜਾਂਦਾ ਤੇ ਉਧਰੋਂ ਵੀ ਬਚ ਜਾਂਦਾ, ਮਲਾਈ ਮੋਟੀ ਦਿੰਦੇ ਨੇ ਨਾ।
ਜੀ
ਤਾਂ ਦੇਖੋ ਹੁਣ ਇਹ ਕੋਈ ਤਿਕੜਮ ਹੁੰਦੀ ਹੈ ਕਿ ਨਹੀਂ ਹੁੰਦੀ, ਪਰ ਜੇ ਅਠਾਰਾਂ ਅਠਾਰਾਂ ਦੋਨੇ ਪਾਸੇ ਤੁੱਲ ਗਿਆ ਕੰਮ ਤੇ ਫੇਰ ਕੀ ਹੋਊ?
ਜੀ।
ਇਹ ਵੀ ਬੜਾ ਇੰਟਰਸਟਿੰਗ ਹੈ ਮਾਮਲਾ। ਤਾਂ ਦੇਖੋ ਕੀ ਬਣਦਾ, ਕਹਾਣੀ ਰੌਚਕ ਮੋੜ ਤੇ ਆ ਗਈ ਆ।
ਜੀ
ਪਰ ਇਹਨਾਂ ਨੇ ਮਤਲਬ ਕਿ ਤੁਸੀਂ ਵੇਖੋ ਹਰਿਆਣੇ ਦੇ ਵਿੱਚ ਵੀ ਗੱਠਜੋੜ ਤੋੜ ਲਿਆ, ਪੰਜਾਬ ਦੇ ਵਿੱਚ ਤੇ ਸੀਗਾ ਹੀ ਨਹੀਂ, ਉੱਤੋਂ ਵੀ ਗੱਠਜੋੜ ਤੋੜ ਲਿਆ।
ਜੀ
ਪਰ ਅੱਜ ਭਾਜਪਾ ਨੂੰ ਹਰਾਉਣ ਵਾਸਤੇ ਘੱਟੋ ਘੱਟ ਚੰਡੀਗੜ੍ਹ ਲੋਕਲ ਪੱਧਰ ਤੇ ਗੱਠਜੋੜ ਦਾ ਜ਼ਰੂਰ ਇਹਨਾਂ ਨੇ ਐਲਾਨ ਕੀਤਾ ਕਿ ਸਾਡਾ ਗੱਠਜੋੜ ਜਿਹੜਾ ਕਾਇਮ ਰਹੇਗਾ।
ਜੀ। ਇਸ ਤੋਂ ਅੱਗੇ ਜੇਕਰ ਚੱਲੀਏ ਤਾਂ ਉੱਧਰ ਸਰਕਾਰ ਕਹਿੰਦੇ ਮਾਈਨਿੰਗ ਵਾਲੇ ਪਾਸਿਓਂ ਇੱਕ ਵਾਰ ਫੇਰ ਤੋਂ ਐਕਸਪੋਜ਼ ਹੋਈ ਹੈ, ਹੁਣ ਕਿਹਨੇ ਐਕਸਪੋਜ਼ ਕਰਤੀ?
ਦੇਖੋ, ਮਾਈਨਿੰਗ ਤੇ ਸਰਕਾਰ ਲੁਕੀ ਕਦੋਂ ਆ? ਹਰ ਟਾਈਮ ਐਕਸਪੋਜ਼ ਹੈ ਜੀ। ਦੇਖੋ, ਇੱਕ ਨਾ ਇਹ ਜਿਹੜਾ ਸਰਹੱਦੀ ਇਲਾਕਿਆਂ ਦੀ ਮਾਈਨਿੰਗ ਦਾ ਮਾਮਲਾ, ਇਹ ਹਾਈ ਕੋਰਟ ਦੇ ਵਿੱਚ ਆ ਲੰਮੇ ਸਮੇਂ ਤੋਂ। ਇਸ ਕਰਕੇ ਜਿੱਦਾਂ ਹੁਣ ਪਠਾਨਕੋਟ ਜ਼ਿਲ੍ਹੇ ਵਿੱਚ ਕੇਂਦਰ ਸਰਕਾਰ ਦੀ ਜ਼ਮੀਨ ਤੇ ਗੈਰ ਕਾਨੂੰਨੀ ਮਾਈਨਿੰਗ ਤੇ ਕਬਜ਼ੇ ਦੇ ਗੰਭੀਰ ਦੋਸ਼ਾਂ ਤੇ ਹੁਣ ਕੋਰਟ ਨੇ ਸਖਤ ਰੁਖ ਅਪਣਾਇਆ।
ਜੀ ਜੀ
ਇਹ ਕੱਲ ਸ਼ਾਇਦ ਸੁਣਵਾਈ ਹੋਈ ਆ ਕਿ ਅੱਜ ਹੋਈ ਆ, ਜਿੱਥੇ ਪਠਾਨਕੋਟ ਦੇ ਡਿਪਟੀ ਕਮਿਸ਼ਨਰ ਨੂੰ ਇਸ ਮਾਮਲੇ ਵਿੱਚ ਚੁੱਕੇ ਗਏ ਕਦਮਾਂ ਦੀ ਰੂਪ ਰੇਖਾ ਦੇ ਨਾਲ ਵਿਸਥਾਰਤ ਅਤੇ ਠੋਸ ਜਵਾਬ ਦਾਇਰ ਕਰਨ ਦੇ ਨਿਰਦੇਸ਼ ਦਿੱਤੇ ਗਏ ਨੇ।
ਜੀ
ਦੇਖੋ ਗੱਲ ਕੀ ਆ, ਇੱਕ ਪਿੰਡ ਆ ਚੱਕ ਕੌਸ਼ਲਿਆ,
ਜੀ।
ਉਸ ਪਿੰਡ ਦਾ ਇੱਕ ਵਾਸੀ ਆ ਕਰਨ ਸਿੰਘ,
ਹੂੰ।
ਤਾਂ ਉਹਨੇ ਜਾ ਕੇ ਅਦਾਲਤ ਨੂੰ ਸੂਚਿਤ ਕੀਤਾ ਕਿ ਸਰਕਾਰੀ ਜ਼ਮੀਨ ਤੇ ਗੈਰ ਕਾਨੂੰਨੀ ਕਬਜ਼ੇ ਦੇ ਮਾਮਲਿਆਂ ਤੇ ਇਹ ਅੱਖਾਂ ਬੰਦ ਕਰਕੇ ਬੈਠੇ ਹੋਏ ਆ,
ਜੀ।
ਵੀ ਤੁਸੀਂ ਇਹਦੇ ਤੇ ਕੋਈ ਐਕਸ਼ਨ ਕਰਵਾਓ। ਤਾਂ ਗੱਲ ਇਹ ਆ ਕਿ ਪਟੀਸ਼ਨ ਅਨੁਸਾਰ ਵਿਵਾਦਤ ਜ਼ਮੀਨ ਜਿਹੜੀ ਹੈ ਨਾ, ਉਹ ਖੇਵਟ ਨੰਬਰ ਇੱਕ ਚ ਆਉਂਦੀ ਆ, ਦੱਸਦੇ ਆ।
ਜੀ।
ਤੇ ਇਹ ਜਿਹੜੀ ਕਹਿ ਲਓ ਕਿ ਸਰਕਾਰ ਦੀ ਜਾਇਦਾਦ ਵਜੋਂ ਦਰਜ ਹੈ, ਇਹ ਬੀ ਐਸ ਐਫ ਦੇ ਕੰਟਰੋਲ ਅਧੀਨ ਹੈ। ਤੇ ਇੱਥੇ ਮਤਲਬ ਕਿ ਨਿੱਜੀ ਕਬਜ਼ੇ ਤੇ ਵਪਾਰਕ ਗਤੀਵਿਧੀਆਂ ਵਾਸਤੇ ਕਾਨੂੰਨੀ ਤੌਰ ਤੇ ਰੋਕਿਆ, ਪਰ ਇਸ ਦੇ ਬਾਵਜੂਦ ਉਹ ਕਹਿੰਦੇ ਆ ਕਿ ਬਹੁਤ ਜ਼ਿਆਦਾ ਮਿੱਟੀ ਪੱਟੀ ਜਾ ਰਹੀ ਆ, ਮਾਈਨਿੰਗ ਹੋ ਰਹੀ ਆ, ਰੇਤਾ ਕੱਢਿਆ ਜਾ ਰਿਹਾ ਤੇ ਜ਼ਮੀਨ ਧੱਸ ਰਹੀ ਆ, ਨਤੀਜੇ ਵਜੋਂ ਪ੍ਰਦੂਸ਼ਣ ਹੈ, ਮਿੱਟੀ ਦੀ ਉਪਜਾਊ ਸ਼ਕਤੀ ਵਿੱਚ ਗਿਰਾਵਟ ਆ, ਦੇਸ਼ ਦੀ ਸਿਕਿਉਰਿਟੀ ਤੱਕ ਨੂੰ ਖਤਰਾ ਹੈ।
ਤੇ ਜੇ ਪਟੀਸ਼ਨ ਕਰਤਾ ਨੇ ਕਿਹਾ ਕਿ ਜਦੋਂ ਉਸਨੇ ਇਸ ਖਿਲਾਫ ਆਵਾਜ਼ ਚੁੱਕੀ ਤਾਂ ਉਸ ਨੂੰ ਧਮਕੀਆਂ ਨੇ, ਸਰੀਰਕ ਹਮਲੇ, ਨਿਗਰਾਨੀ, ਝੂਠੇ ਅਪਰਾਧਿਕ ਮਾਮਲਿਆਂ 'ਚ ਫਸਾਉਣ ਦਾ ਯਤਨ, ਬਹੁਤ ਕੁਛ ਆ। ਮਤਲਬ ਕਿ ਨਾਲ ਪਟੀਸ਼ਨ ਦੇ ਵਿੱਚ ਦੋਸ਼ ਇੱਕ ਹੋਰ ਬੜਾ ਗੰਭੀਰ ਲਾਇਆ ਗਿਆ ਕਿ ਇੱਕ ਸੀਨੀਅਰ ਆਈਪੀਐਸ ਅਧਿਕਾਰੀ ਦੇ ਰਿਸ਼ਤੇਦਾਰਾਂ ਤੇ ਸਹਿਯੋਗੀਆਂ ਨੇ ਇਸ ਜ਼ਮੀਨ ਦੇ ਇੱਕ ਵੱਡੇ ਹਿੱਸੇ ਤੇ ਗੈਰ ਕਾਨੂੰਨੀ ਕਬਜ਼ਾ ਹੀ ਕਰ ਲਿਆ ਤੇ ਕੁਝ ਮਾਲ ਅਧਿਕਾਰੀਆਂ ਤੇ ਜਿਹੜੇ ਪੱਥਰ ਕ੍ਰਸ਼ਰ ਹੁੰਦੇ ਆ, ਇਹਨਾਂ ਨੇ ਮਿਲੀ ਭੁਗਤ ਕਰਕੇ ਜਾਲੀ ਗਿਰਦਾਵਰੀਆਂ ਐਂਟਰੀਆਂ ਕੀਤੀਆਂ ਹੋਈਆਂ ਤੇ ਸਰਕਾਰੀ ਅਣਵੰਡੀ ਜ਼ਮੀਨ ਨੂੰ ਨਿੱਜੀ ਕਬਜ਼ੇ ਵਿੱਚ ਦਿਖਾਉਣ ਲਈ ਮਾਲ ਰਿਕਾਰਡ ਵਿੱਚ ਹੇਰਾਫੇਰੀ ਕੀਤੀ ਆ। ਤਾਂ ਤੁਸੀਂ ਦੇਖੋ ਕਿ ਕਿੰਨੀਆਂ ਚੀਜ਼ਾਂ 'ਚ ਐਕਸਪੋਜ਼ ਹੋ ਰਹੇ ਨੇ। ਨਾਲੇ ਨਾਲੇ ਤੇ ਮਾਈਨਿੰਗ ਦਾ ਮਸਲਾ ਹੈ ਤੇ ਨਾਲੇ ਦੂਸਰੇ ਪਾਸੇ ਤੁਸੀਂ ਵੇਖੋਗੇ ਕਿ ਜੋ ਬੀਐਸਐਫ ਦੇ ਖਾਤੇ 'ਚ ਜਾਂਦੀ ਹੈ, ਯਾਨੀ ਸਰਕਾਰ ਦੀ ਜਿਹੜੀ ਜ਼ਮੀਨ ਆ, ਉਹਦੇ ਤੇ ਵੀ ਕਬਜ਼ਾ ਕਰਕੇ ਬੈਠੇ ਨੇ ਲੋਕ।